ਲੈ ਵੀ ਸੱਜਣੋ, ਆਪਾਂ ਆ ਚੁੱਕੇ ਆ ਪਿੰਡ ਬਾਲਿਆਂ ਵਾਲੀ ਦੇ ਵਿੱਚ। ਇੱਥੇ ਆਏ ਆ ਬਾਈ ਲੱਖੇ ਕੋਲੇ। ਪਹਿਲਾਂ ਤਾਂ ਯਾਰ ਇਹ ਦੇਖੋ ਵੀ ਟਰਾਲੇ ਬਣਦੇ ਦੇਖੋ। ਇਹ ਬੰਦਾ ਉਹ ਆ ਜਿਹੜਾ ਜਾਇਜ਼ ਰੇਟ, ਜਾਇਜ਼ ਸਮੇਂ ਦੇ ਵਿੱਚ ਤੇ ਪੂਰੀ ਚੰਗੀ ਕੁਆਲਿਟੀ ਦਾ ਟਰਾਲਾ ਤੁਹਾਨੂੰ ਬਣਾ ਕੇ ਦੇ ਦੂ। ਪਹਿਲਾਂ ਤਾਂ ਬਣੇ ਖੜੇ ਦੇਖੋ, 1, 2, 3, 4, 4 ਬਣੇ ਖੜੇ ਆ, 1, 2, 3, 4 ਤੇ 5, ਤਕਰੀਬਨ ਪੰਜਾਂ ਦਾ ਜਿਹੜਾ ਕੰਮ ਆ ਉਹ ਚੱਲੀ ਜਾਂਦਾ। ਤੁਹਾਨੂੰ ਮੈਂ ਦੱਸਦਾ ਵੀ ਇੰਟਰਨੈਸ਼ਨਲ ਲੈਵਲ ਤੇ ਟਰਾਲੇ ਵੇਚਦਾ, ਕੋਈ ਅਮਰੀਕਾ ਜਾਣਾ, ਕੋਈ ਆਸਟ੍ਰੇਲੀਆ ਜਾਂਦਾ, ਕੋਈ ਕੈਨੇਡਾ ਜਾਂਦਾ। ਮਤਲਬ ਕਹਿਣ ਤੋਂ ਭਾਵੇਂ ਆ ਤੁੰਨੇ ਪਏ ਆ ਫੀਚਰਾਂ ਦੇ ਨਾਲ। ਬਾਈ ਲੱਖੇ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਲੱਖੇ ਬਾਈ, ਤੀਜੀ ਵੀਡੀਓ ਆਪਣੀ,
ਹਾਂਜੀ, ਤੀਜੀ ਵੀਡੀਓ।
ਪਰ ਬਾਈ ਜਿੰਨੇ ਬੰਦਿਆਂ ਨੇ ਫੋਨ ਲਾਏ ਆ ਧੰਨਵਾਦ ਕੀਤਾ ਤੇਰੇ ਤੋਂ ਕੰਮ ਕਰਾਉਣ ਕਰਕੇ।
ਮਿਹਰਬਾਨੀ ਪਰਮਾਤਮਾ ਦੀ।
ਪੈਸੇ ਅਗਲੇ ਨੇ ਲਾਏ, ਮੈਂ ਕਮਾਏ, ਤੂੰ ਕਮਾਏ, ਪਰ ਤਿੰਨੇ ਤੇਰਾ ਖੁਸ਼ ਹੈ।
ਹਾਂਜੀ,
ਕੇਸ ਵੱਖਰਾ ਹੈ ਕਿ ਸਾਰੀਆਂ ਧਿਰਾਂ ਖੁਸ਼ ਹੋਣ, ਹੈਨਾ?
ਬਸ ਮੇਰਾ ਪਰਮਾਤਮਾ ਹੀ ਦਾਤਾ ਜੀ ਖੁਸ਼ ਹੋਣ, ਇਹੀ ਆਪਣਾ ਮਕਸਦ ਹੈ ਜੀ।
ਪਹਿਲਾਂ ਮੈਨੂੰ ਹਾਂ ਵਾਕਈ ਵਾਕਈ ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ,
ਲੱਖੇ ਮੈਨੂੰ ਐਂ ਦੱਸ ਵੀ ਇਹ ਇੰਨਾ ਕੁਛ ਅਗਲਾ ਕਹਿੰਦਾ ਤਾਂ ਲਾ ਦਿੰਨਾ ਕਿ ਇੰਨਾ ਕੁਛ ਸ਼ੌਂਕ ਨਹੀਂ ਲਾ ਦਿੰਨਾ?
ਇਹ ਗੱਲਾਂ ਸਾਰੀਆਂ ਹੀ ਹੈ ਬਾਈ ਜੀ। ਕਹਿੰਦਾ ਵੀ ਅਗਲਾ ਸਾਨੂੰ, ਅਸੀਂ ਅਗਲੇ ਨੂੰ ਕਹਿੰਦੇ ਆ ਵੀ ਸਾਨੂੰ ਦੱਸੋ।
ਹਾਂ
ਅਸੀਂ ਅਗਲੇ ਨੂੰ ਇਹ ਨਹੀਂ ਕਹਿੰਦੇ ਸੀ ਆਪਦੀ ਮਰਜ਼ੀ ਕਰਾਂਗੇ, ਅਸੀਂ ਅਗਲੇ ਤੋਂ ਵੀ ਸਿੱਖਦੇ ਹਾਂ ਕੁਛ।
ਹਾਂ
ਜੇ ਅਗਲਾ ਕਹਿੰਦਾ ਮੈਨੂੰ ਆਹ ਚੀਜ਼ ਚਾਹੀਦੀ, ਅਸੀਂ ਬਣਾ ਕੇ ਦਿੰਦੇ ਹਾਂ। ਸਾਨੂੰ ਕੋਈ ਮਟੀਰੀਅਲ ਕਿਤੋਂ ਵੀ ਲਿਆਉਣਾ ਪਵੇ, ਅਸੀਂ ਅਗਲੇ ਦੇ ਮਨ ਦੇ ਕੰਮ ਦਾ ਕਰਕੇ ਦਿੰਦੇ ਹਾਂ ਵੀ ਸਾਨੂੰ ਆਹ ਚੀਜ਼ ਚਾਹੀਦੀ।
ਹਾਂ, ਵੀ ਮੰਨ ਲਾ ਅਗਲੇ ਦੇ tractor ਦੀ ਫੋਟੋ ਆ ਲਾਤੀ,
ਫੋਟੋ ਹੈ ਉਹ ਲਾਤੀ, ਕਢਾ ਕੇ ਲਾਤੀ, ਸਾਡਾ ਚਾਹੇ ਖਰਚਾ ਕਿੰਨਾ ਹੀ ਆਵੇ ਕਿੰਨਾ ਨਾ ਆਵੇ, ਮਨ ਖੁਸ਼ ਕਰਨਾ ਅਗਲੇ ਦਾ ਬਸ।
ਸਲਾਂਸਰ ਲਾਤਾ, ਬੱਤੀ ਲਾਤੀ।
ਬੱਤੀ ਲਾਤੀ, ਸਾਰਾ ਸਲਾਂਸਰ ਮੂਹਰੋਂ ਜਗਦੇ ਆ, ਉੱਥੋਂ ਸਾਰਾ ਕੁਝ ਚੱਲਦਾ ਜੀ।
ਅੱਛਾ, ਮੂੰਹ ਜਿਹਾ ਜਗਦਾ ਵਿੱਚੋਂ।
ਮੂੰਹ ਚੋਂ ਜਗਦੇ ਆ, ਲਾਲ ਸਮਾਧੀ ਦਾ ਰਾਤ ਨੂੰ ਜਦੋਂ, ਹਾਂ ਰਾਤ ਨੂੰ ਉਹ ਲਾਲ ਜਿਹਾ ਦਿਸੂ ਸਾਰਾ ਜੀ।
ਅੱਛਾ ਅੱਛਾ, ਰਾਤ ਨੂੰ ਲਾਲ ਜਿਹਾ ਦਿਸੂਗਾ ਪ੍ਰੀਤ ਇਹਦੇ ਵਿੱਚ ਦੀ। ਤੇ ਆਹ ਪਾਸੇ ਇੱਕ ਆਹ ਦੇਖੀ, ਆਹ ਪ੍ਰੀਤ ਦੇਖੋ ਪਾਸੇ ਆਹ ਕੀ ਲਾਇਆ ਪਿਆ, ਜੀਪਾਂ ਲਾ ਦੀਆਂ ਆਹ ਹੈਂ।
ਇਹ ਜੀਪਾਂ ਲਾਤੀਆਂ ਜੀ, ਇਹ ਜੀਪਾਂ ਵੀ ਜਗਦੀਆਂ ਜੀ ਇੱਥੋਂ, ਸਾਰੀਆਂ ਇਸ਼ਾਰੇ ਦਿੰਦੀਆਂ ਆਪਾਂ ਨੂੰ, ਅੱਡੋ ਅੱਡੀ ਰੰਗ ਕੱਢਦੀਆਂ ਇਹ।
ਅੱਛਾ ਅੱਛਾ, ਆਹ ਜੀਪ ਰਾਤ ਨੂੰ ਜਗੂਗੀ।
ਜਗੂਗੀ ਰਾਤ ਨੂੰ ਵੀ ਇਹ ਜੀ।
ਆ ਫੱਟੀਆਂ ਦੇਖ ਨਾਲ ਕਿੰਨੀਆਂ ਵਧੀਆ ਇੱਕ।
ਬੱਲੇ ਬੱਲੇ ਬੱਲੇ, ਆਹ ਆਹ ਹੈਂ,
ਫੱਟੀਆਂ ਇੱਥੇ।
ਨਹੀਂ ਨਹੀਂ, ਆਹਾ ਡਾਲੇ ਵਾਲੀਆਂ
ਹਾਂ।
ਇਹ ਡਾਲਾ ਛੱਡਣ ਵਾਸਤੇ ਪੱਤੀ ਦੇਤੀ ਜੀ।
ਆਪਾਂ ਘਰੋਂ ਲੱਭਦੇ ਤੁਰੇ ਫਿਰਦੇ ਹੁੰਦੇ ਆ ਬਾਅਦ ਚ।
ਅੱਛਾ, ਆਹ ਇਹ ਅੱਛਾ ਡਾਲਾ ਛੱਡਣ ਵਾਸਤੇ ਦਿੱਤੀਆਂ।
ਡਾਲਾ ਛੱਡਣ ਵਾਸਤੇ ਦੇਤੀਆਂ ਨਾਲ ਹੀ।
ਕਿਆ ਬਾਤ ਆ। ਲੱਖੇ ਬਾਈ ਮੈਨੂੰ ਐਉਂ ਦੱਸ ਵੀ ਆਹ ਤਾਂ ਸਜਾਵਟ ਤਾਂ ਹੋ ਗਈ ਵੱਖਰੀ ਗੱਲ, ਮਜ਼ਬੂਤੀ ਹੋ ਗਈ ਵੱਖਰੀ ਗੱਲ, ਕਿਉਂਕਿ ਇਹ ਇਕੱਲਾ ਸੋਹਣਾ ਲੱਗਣ ਵਾਸਤੇ ਨਹੀਂ, ਕੰਮ ਲੈਣ ਵਾਸਤੇ ਵੀ ਆਸਾਨ ਹੈਂ।
ਵੱਖਰੀ ਗੱਲ ਹੈ ਜੀ, ਕੰਮ ਲੈਣ ਵਾਸਤੇ ਵੀ ਹੈ।
ਸਜਾਵਟ ਦਿਸੀ ਜਾਂਦੀ ਆ ਜਿਹੜੀ ਹਰੇਕ ਨੂੰ ਦਿਖ ਜਾਣੀ ਆ।
ਸੋਹਣੇ ਦੇ ਕੰਮ ਵਾਲੀ ਤਾਂ ਆਹ ਦੇਖ ਲਓ ਜੀ, ਆਹ ਚੀਜ਼ ਦੇਖਣ ਨੂੰ ਸਜਾਵਟ ਵੀ ਹੈ ਤੇ ਉਹ ਸੋਹਣੀ ਵੀ ਹੈ, ਪਰ ਇਹਦਾ ਕੰਮ ਵੀ ਹੈ ਜੀ।
ਹਾਂ
ਮੰਨ ਲਓ ਟਰਾਲਾ ਖੁੱਭ ਗਿਆ, ਇਹ ਮਜ਼ਬੂਤੀ ਹੈ, ਇਹ ਨਹੀਂ ਗਾ ਮਿੱਟੀ ਨਹੀਂ ਕੱਢਦਾ। ਆਹ ਮਿੱਟੀ ਪੱਟੂਗਾ, ਆਹ ਮਿੱਟੀ ਕੱਢੂਗਾ। ਜੇ ਖੇਤ ਆਪਣੇ ਕੋਲ ਕਹੀ ਹੈਗੀ ਹੈ ਜਾਂ ਨਾ ਹੈਗੀ, ਲੋੜ ਨਹੀਂ, ਇਹਨੂੰ ਖੋਲੋ, ਇਹਨਾਂ ਨੂੰ ਜਿਵੇਂ ਮਰਜ਼ੀ ਵਰਤੋ।
ਇਹ ਕੰਮ ਵਾਲਾ ਸੰਦ ਆ, ਸੰਦ ਲਾਇਆ, ਕੱਲਾ ਸਜਾਵਟ ਨਹੀਂ ਲਾਈ।
ਕੰਮ ਵਾਲਾ ਸੰਦ ਹੈ ਉਹ, ਹਾਂ ਸੰਦ ਵਾਲਾ ਕੰਮ ਵਾਲਾ ਜੀ, ਸਜਾਵਟ ਨਹੀਂ ਲਾਈ। ਦੋਨੇ ਚੀਜ਼ਾਂ ਹੀ ਆ, ਮੰਨ ਲਓ ਸਜਾਵਟ ਵੀ ਮੰਨ ਲਓ, ਸੰਦ ਵੀ ਮੰਨ ਲਓ।
ਕੀ ਚਾਦਰ ਕਿਹੜੀ ਵਰਤਦੇ ਆ ਬਾਈ? ਜਹਾਜ਼ ਵਾਲੀ ਟਾਟਾ ਦੀ?
ਚਾਦਰ ਟਾਟਾ ਦੀ ਵੱਜਦੀ ਆ ਸਾਰੀ, ਟਾਟਾ ਦੀ।
ਕੀ ਕਿਹੜਾ ਕਹਿੰਦੇ ਸੇਲ ਦਾ ਮਾਲ ਇਸ?
ਸੇਲ ਦਾ ਮਾਲ ਆ ਜੀ। ਫਰਸ਼ ਮੰਨ ਲਓ ਟਾਟਾ ਲਵਾਉਣਾ ਟਾਟਾ ਲੱਗ ਜੂ, ਸ਼ਿਪ ਦਾ ਲਾਉਣਾ ਸ਼ਿਪ ਦਾ ਲੱਗ ਜੂ, ਗਾਹਕ ਤੇ ਡਿਪੈਂਡ ਹੈ,
ਹਾਂ, ਉਹ ਅਗਲੇ ਨੇ ਰੇਟ ਤੇ ਡਿਪੈਂਡ ਕਰਦਾ ਕਿ ਉਹ ਅਗਲਾ ਇਹਦੇ ਵਿੱਚੋਂ ਪੈਸੇ ਕਿੰਨੇ ਘੱਟ ਕਰਨੇ ਚਾਹੁੰਦਾ।
ਰੇਟ ਤੇ ਡਿਪੈਂਡ ਹੈ ਕਿੰਨੇ ਕਰਨਾ, ਉਹ ਗਾਹਕ ਤੇ ਡਿਪੈਂਡ ਹੈ ਜੀ, ਜਿਵੇਂ ਉਹ ਕਹਿੰਦਾ ਬਸ ਉਵੇਂ ਹੋ ਜੂਗਾ ਜੀ, ਕੋਈ ਚੱਕਰ ਨਹੀਂ।
ਠੀਕ ਆ। ਤੇ ਇਹ ਤਾਂ ਹੋ ਗਿਆ, ਤੇ ਹਿੱਸਾ
ਹਾਂਜੀ, ਹਿੱਸਾ ਰੇਲ ਦਾ ਵੀ ਲੱਗ ਜੂ, ਡੰਡੇ ਦਾ ਵੀ ਲੱਗ ਜੂ, ਗਾਹਕ ਤੇ ਡਿਪੈਂਡ ਹੈ, ਜਿਹੋ ਜਿਹਾ ਅਗਲਾ ਡਿਮਾਂਡ ਆ, ਜਿਹੇ ਜਿਹੇ ਅਗਲੇ ਦੀ ਉਹ ਜਿਹੇ ਕੰਮ ਹੋ ਜੂ।
ਹਿੱਸੇ ਇੱਕ ਵਾਲ ਕੋਈ ਬਣਾਉਣੇ ਆ ਟਰਾਲੀ ਕਿ ਦੋ ਵਾਲੀ ਵੀ ਬਣਾ?
ਦੋ ਵਾਲੀ ਬਣ ਜੂ, ਕੋਈ ਦਿੱਕਤ ਨਹੀਂ।
ਜੇ ਕੋਈ ਦੋ ਵਾਲੀ ਬਣਾਉਣੀ ਚਾਹੁੰਦਾ
11 ਫੁੱਟੀ ਤੋਂ ਲੈ ਕੇ 30 32 ਫੁੱਟ ਤੱਕ ਆਪਾਂ ਨੂੰ ਹਲੇ ਹੈਗੀ ਹੈ, ਜਿਹੋ ਜਿਹਾ ਮਰਜ਼ੀ ਅੱਜ ਬਣਾ ਦਾਂਗੇ ਜੀ, ਬਣਾ ਦਾਂਗੇ।
ਵੀ ਬਣਾ ਦਿਆਂਗੇ।
ਡਬਲ ਹਿੱਸਾ, ਸਿੰਗਲ ਹਿੱਸਾ, ਜਿਹੋ ਜਿਹਾ ਅਗਲਾ ਕਹੂਗਾ ਉਹ ਜਿਹਾ ਬਣ ਜੂ।
ਇਹਦਾ ਇੱਕ ਸਭ ਤੋਂ ਖਾਸ ਗੱਲ ਜਿਹੜੀ ਤੇਰੇ ਟਰਾਲੇ ਬਾਰੇ ਲੋਕ ਗੱਲ ਕਰਦੇ ਆ, ਕਹਿੰਦੇ ਵੀ ਖੜਕਦਾ ਨਹੀਂ।
ਖੜਕਦਾ ਨਹੀਂ ਤਾਂ ਖਰਾ ਹੀ ਹੈ।
ਖੜਕਦਾ ਕਿਉਂ ਨਹੀਂ?
ਇਹ ਮੈਂ ਹਰੇਕ ਵੀਡੀਓ ਦੱਸਦਾ, ਸਾਡੇ ਹਿੱਸੇ ਦੀ ਤੇ ਮੱਛੀ ਗਾਟੇ ਦੀ ਸੈਟਿੰਗ ਹੈ ਜੀ।
ਹਾਂ
ਮੈਂ ਟਰਾਲਾ ਤੋਰ ਕੇ ਹਰੇਕ ਬੰਦੇ ਨੂੰ ਮਗਰ ਫੋਨ ਲਾਉਣਾ ਵੀ ਬਾਈ ਟਰਾਲਾ ਚਲਾਇਆ ਤੁਸੀਂ, ਵੇਟ ਪਾਇਆ, ਕਿਵੇਂ ਲੱਗਿਆ?
ਹਾਂ
ਹਰੇਕ ਬੰਦਾ ਇਹੀ ਕਹਿੰਦਾ ਵੀ ਬਾਈ ਪੂਰਾ ਵਧੀਆ ਟਰਾਲਾ, ਨਾ ਖੜਕਦਾ, ਨਾ ਝੂਟੇ ਦੀ ਸ਼ਿਕਾਇਤ ਆਉਂਦੀ ਨਹੀਂ।
ਹਾਂ।
ਮੰਨ ਲਓ 13 14 ਫੁੱਟਾ ਟਰਾਲਾ, ਉਹ ਝੂਟਾ ਮਾਰਦਾ ਟਰਾਲਾ, ਹਰੇਕ ਟਰਾਲਾ।
ਹੂੰ ਹੂੰ
ਪਰ ਆਪਣਾ ਕਿਸੇ ਨੇ ਨਹੀਂ ਕਿਹਾ, ਜਿੰਨੇ ਟਰਾਲੇ ਗਏ ਹਰੇਕ ਨੂੰ ਫੋਨ ਲਾਇਆ ਮਗਰ ਵੀ ਬਾਈ ਦੱਸੋ, ਕਹਿੰਦੇ ਬਈ ਕੋਈ ਸ਼ਿਕਾਇਤ ਨਹੀਂ।
ਹੂੰ ਹੂੰ ਹੂੰ।
ਇੱਕ ਟਰਾਲੇ ਤੋਂ ਹੀ 10-10 ਟਰਾਲੇ ਆਏ ਆ, ਉਹੀ ਇਕੱਲੀ ਝੂਟੇ ਨੂੰ ਦੇਖ ਕੇ।
ਹਾਂ,
ਉਹ ਹਰੇਕ ਦੇ ਕੰਪਲੇਂਟ ਆ, ਝੂਟਾ ਮਾਰਦਾ ਟਰਾਲਾ, ਪਰ ਆਪਣਾ ਝੂਟਾ ਨਹੀਂ ਮਾਰਦਾ। ਹਾਲੇ ਤੱਕ ਮੈਨੂੰ ਕਿਸੇ ਨੇ ਨਹੀਂ ਕਿਹਾ ਵੀ ਬਾਈ ਝੂਟਾ ਮਾਰਦਾ ਆਪਣਾ ਟਰਾਲਾ।
ਜਿਹੜਾ ਟਰਾਲਾ ਤੇਰਾ ਟਰਾਲਾ ਬਣਿਆ ਵਾ, ਜੇ ਕੋਈ ਮੰਗਮਾ ਪਾ ਕੇ ਲੈ ਗਿਆ, ਉਹ ਤੇਰੇ ਤੋਂ ਟਰਾਲਾ ਪੁਣਾ ਕੇ ਲੈ ਕੇ ਜਾਓ।
ਬਣਾ ਕੇ ਲੈ ਕੇ ਜਾਓ ਬਾਈ, ਇਹ ਹਕੀਕਤ ਹੈ। ਖੈਰ ਕੋਈ ਐ ਨਹੀਂ ਵੀ ਵੀਡੀਓ 'ਚ ਆਪਾਂ ਕਹਤਾ, ਬਣਾ ਕੇ ਲੈ ਕੇ ਜਾਓ
ਹਾਂ, ਜਿਹੜੇ ਬੰਦੇ ਨੇ ਲੱਖੇ ਦਾ ਟਰਾਲਾ ਮੰਗਮਾ ਪਾ ਲਿਆ, ਉਹ ਸਮਝ ਲਾ ਉਹਦੇ ਘਰੇ ਬੀਜ ਬੀਜਿਆ ਗਿਆ
ਵੀ ਬੀਜਿਆ ਗਿਆ, ਬਸ ਉਹ ਲੈ ਕੇ ਹੀ ਜਾਊਗਾ ਜੀ।
ਹੈਂ। ਉਹ
ਹਕੀਕਤ ਹੈ ਇਹ, ਮੈਂ ਵੀਡੀਓ 'ਚ ਵੀ ਦੱਸ ਸਕਦਾ ਜੀ ਬੰਦਿਆਂ ਨੂੰ। ਮੈਂ ਇੱਕ ਨੂੰ ਟਰਾਲਾ ਭੇਜਿਆ ਸੀ, ਉਹ ਟਰਾਲੇ ਤੋਂ ਮੇਰੇ 5 ਟਰਾਲੇ ਵਾਗੇ, ਹਲੇ ਵੀ ਟਰਾਲੇ ਉਹ ਬਣੀ ਜਾਂਦੇ ਜਿਹੜੇ ਉਹਨਾਂ ਦੇ ਗਏ ਆ।
ਤੂੰ ਦੇਖ ਲੈ ਇੱਕ।
ਇੱਕ ਬੰਦੇ ਦਾ ਐਡਰੈਸ ਦਿੱਤਾ ਸੀ ਮੈਂ, ਬਰਨਾਲੇ ਕੋਲੇ ਪਿੰਡ ਅਲਕੜੀ, ਉੱਥੇ ਟਰਾਲੇ ਉਹਨੂੰ ਦੇਖ ਦੇਖ 2 ਟਰਾਲੇ ਚਲਾ ਕੇ ਗਏ ਆ ਟਰਾਲੇ, ਫੇਰ ਆਏ ਆ ਮੇਰੇ ਕੋਲ।
ਹਾਂ ਹੂੰ ਹੂੰ। ਯਾਰ ਟਰਾਲਾ ਤਾਂ ਚੱਲ ਸਾਡੇ ਵਾਲਾ ਤਾਂ ਟਰਾਲਾ ਬਣਿਆ ਵਾ ਸੀ, ਸਾਡੇ ਵਾਲਾ ਟਰਾਲਾ ਕੱਲਾ ਮੋਡੀਫਾਈ ਹੀ ਕੀਤਾ ਸੀ।
ਮੋਡੀਫਾਈ ਕਰਿਆ, ਹਾਂ
ਉਹ ਵੀ ਮਤਲਬ ਲੋਕ ਪਿੰਡ ਦੇ ਕਹਿੰਦੇ ਆ ਵੀ ਹਾਂ ਯਾਰ ਟਰਾਲਾ ਤੁਰਿਆ ਜਾਂਦਾ, ਸਿਆਣ ਆਉਂਦਾ ਹਨਾ, ਸੋਹਣਾ ਲੱਗਦਾ।
ਕਹਿੰਦੇ ਵੀ ਗਿਆ ਟਰਾਲਾ ਸੋਹਣਾ ਲੱਗਦਾ ਜੀ। ਹਾਂ, ਬਾਕੀ ਸਾਨੂੰ ਸ਼ੌਂਕ ਹੈ ਸ਼ੁਰੂ ਤੋਂ। ਇੱਕ ਤਾਂ ਬੰਦੇ ਦਾ ਹੁੰਦਾ ਵੀ ਆਪਾਂ ਪੈਸੇ ਕਮਾਉਣੇ ਆ, ਸਾਨੂੰ ਸ਼ੁਰੂ ਤੋਂ ਕੰਮ ਦਾ ਸ਼ੌਂਕ ਹੈ ਵੀ ਆਪਾਂ ਨਾ ਹੀ ਬਣਾਉਣਾ।
ਹੂੰ ਹਾਂ ਹੂੰ ਹੂੰ। ਇਹ ਰਾਜਸਥਾਨ 'ਚ ਪਹਿਲਾਂ ਰਾਜਸਥਾਨ 'ਚ ਵੀ ਇਹੀ ਕੰਮ ਕਰਦੇ ਸੀ, ਖੇਤੀ ਕਰਦੇ।
ਨਹੀਂ, ਪਹਿਲਾਂ ਤਾਂ ਖੇਤੀ ਕਰਦੇ ਜੀ। ਮੈਂ ਸ਼ੁਰੂ ਤੋਂ ਹੀ ਕਸ, ਦੂਜਾ ਵੱਡਾ ਭਾਈ ਸੀ ਮੇਰਾ, ਉਹ ਸੀ ਨਾਲ, ਚਲੋ ਹੁਣ ਅਲੱਗ-ਅਲੱਗ ਹੋ ਗਏ।
ਹਾਂ,
ਤੇ ਮੈਨੂੰ ਮੰਨ ਲਓ ਜ਼ਿਆਦਾ ਸ਼ੌਂਕ ਸੀ, ਉਹ ਹੁਣ ਪਿੱਛੇ ਹਟ ਕੇ ਖੇਤੀ ਕਰਨ ਲੱਗ ਗਿਆ, ਪਰ ਮੈਂ ਹਲੇ ਇਸੇ ਕੰਮ 'ਚ ਹੀ ਹਾਂ।
ਤੇ ਆਹ ਟਰਾਲਾ ਕਿੱਥੇ ਜਾਣਾ? ਆਹ
ਇਹ ਅਮਰੀਕਾ ਜਾਣਾ ਜੀ, ਆ ਬੰਦੇ ਬੈਠੇ ਆਪਣੇ ਅੰਦਰ, ਉਹਨਾਂ ਦਾ ਜਾਣਾ,
ਹਾਂ, ਇਹਨੇ ਅਮਰੀਕਾ ਜਾਣਾ।
ਅਮਰੀਕਾ ਜਾਣਾ ਜੀ ਇਹਨਾਂ ਨੇ।
ਅਮਰੀਕਾ ਉੱਥੇ ਸ਼ੌਂਕ ਨਾਲ ਮੰਗਾਇਆ ਕਿ ਉੱਥੇ ਉਹਨਾਂ ਨੇ ਕੰਮ ਲੈਣਾ?
ਉਹ ਤਾਂ ਇਹੀ ਦੱਸਦੇ ਵੀ ਅਸੀਂ ਇਕੱਲੇ ਨਗਰ ਕੀਰਤਨ ਹੀ ਲਾਉਣੇ ਇਹਨਾਂ ਨਾਲ ਤਿੰਨੇ ਜੀ। ਗਾਹਾਂ ਅਗਲੇ ਦਾ ਡਿਪੈਂਡ ਕੀ ਕਰਨਗੇ।
ਅੱਛਾ,
ਕਿਹਾ ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਅਸੀਂ ਇਕੱਲੇ ਨਗਰ ਕੀਰਤਨਾਂ 'ਚ ਕੰਮ ਲੈਣਾ ਤੂੰ।
ਜਿਨ ਇਹ ਇੰਨਾ ਸੋਹਣਾ ਬਣਾਇਆ, ਇਹ ਅਗਲੇ ਨੇ ਕਹਿ ਕੇ ਬਣਵਾਇਆ ਬਈ ਵੀ ਇਹੋ ਜਿਹਾ ਬਣਾ ਕੇ ਦੇਈ।
ਉਹ ਇਹਨਾਂ ਨੇ ਸਾਡੇ ਤੇ ਸਿੱਟੀ ਹੈ ਵੀ ਤੁਹਾਨੂੰ ਜਿਵੇਂ ਚੰਗਾ ਲੱਗਦਾ ਉਵੇਂ ਆਪਦੇ ਹਿਸਾਬ ਨਾਲ ਫੁੱਲ ਮੋਡੀਫਾਈ ਕਰ ਦਿਓ।
ਅੱਛਾ,
ਇਹ ਅਸੀਂ ਸਾਰਾ ਆਪਦੇ ਹਿਸਾਬ ਨਾਲ ਬਣਾਇਆ ਸਾਰਾ।
ਤੇ ਤੈਨੂੰ ਕਿਵੇਂ, ਤੈਨੂੰ ਹੁਣ ਜਦੋਂ ਵੀਡੀਓ ਭੇਜੀ ਹੋਊਗੀ ਜਾਂ ਬੰਦੇ ਆਪਾਂ ਨੂੰ ਲੈਣ ਆਏ ਵੇ ਆ, ਮੈਂ ਉਹਨਾਂ ਨੂੰ ਲਾਈਵ ਹੀ ਪੁੱਛਾਂ ਵੀ ਕਿਵੇਂ ਲੱਗਿਆ, ਉਹਨਾਂ ਨੂੰ ਹੀ ਪੁੱਛੂੰਗਾ ਯਾਰ।
ਪੁੱਛੋ। ਹਾਂ,
ਹਾਂ
ਮੇਰਾ ਉਹਨਾਂ ਨੇ ਆਉਣ ਸਾਰ ਪਾਈਆ ਖੂਨ ਵਧਾਤਾ ਜਦੋਂ ਉਹਨਾਂ ਨੇ 4 ਮੈਂਬਰ ਆਏ, ਉਹ ਚਾਰੇ ਕਹਿੰਦੇ ਬਈ ਟਰਾਲੇ 'ਚ ਕੋਈ ਤਥਾ ਨਹੀਂ। ਮੈਂ ਆਉਣ ਸਾਰੇ ਪੁੱਛਿਆ, ਮੈਂ ਕਿਹਾ ਬਈ ਏਡੀ ਦੂਰ ਜਾਣਾ, ਕੋਈ ਕਮੀ ਦੱਸ ਦਿਓ ਮੈਨੂੰ, ਹਾਲੇ ਤਾਂ ਟਾਈਮ ਹੈਗਾ ਮੈਂ ਕੱਢ ਦੂੰ।
ਹਾਂ,
ਕਹਿੰਦੇ ਵੀ 1% ਵੀ ਕੋਈ ਕਮੀ ਨਹੀਂ।
ਕਿਆ ਬਾਤ ਆ। ਚੱਲ ਮੈਂ ਉਹਨਾਂ ਨੂੰ ਹੀ ਪੁੱਛਦਾ ਫਿਰ, ਉਹਨਾਂ ਨੂੰ ਪੁੱਛਣ ਦਾ ਸਵਾਦ ਬਹੁਤ ਆਊਗਾ, ਸਵਾਦ ਵੱਖਰਾ।
ਹਾਂ, ਇਹ ਗੱਲ ਉਹਨੇ ਆ ਕੇ ਸਪੈਸ਼ਲ ਮੈਨੂੰ, ਹਾਂ ਸਵਾਦ ਵੱਖਰਾ ਉਹਨਾਂ ਦਾ।
ਤੇ ਉਹ ਟਰਾਲਾ ਕਿੱਥੇ ਜਾਣਾ?
ਉਹ ਲਹਿਰੇ ਮੁਹੱਬਤ ਜਾਣਾ ਜੀ, ਇੱਥੇ ਸਾਡੇ ਨਜ਼ਦੀਕ ਹੀ ਪਿੰਡ ਹੈ।
ਉਹ ਲਹਿਰੇ ਮੁਹੱਬਤ ਤੇ ਉਹ ਪਹਿਲਾ ਵਾਲਾ ਨੀਲਾ, ਤੇ ਆਹਾ
ਉਹ ਬਠਿੰਡੇ ਜਾਣਾ ਸ਼ਹਿਰ 'ਚ ਜੀ। ਇਹ ਹੈਗਾ ਸੰਧੂ ਕਲਾਂ ਜੀ, ਸੰਧੂ ਕਲਾਂ ਦਾ ਜੀ।
ਇਹ ਸੰਧੂ ਕਲਾਂ ਜਾਣਾ। ਤੇ ਆਹ ਟਰਾਲਾ ਮੋਡੀਫਾਈ ਕੀਤਾ ਕਿ ਬਣਾ ਕੇ ਪ੍ਰਾਈਮਰ ਮਾਰ ਕੇ?
ਨਹੀਂ, ਇਹ ਨਵਾਂ ਬਣ ਰਿਹਾ ਜੀ। ਇਹ ਹਾੜੀ ਵੇਲੇ ਸਾਡੇ ਕੋਲ ਟਾਈਮ ਘੱਟ ਸੀ, ਉਦੋਂ ਅਸੀਂ ਦਾਣੇ ਢੋਣਾ ਹੀ ਭੇਜਤਾ ਸੀ, ਇਹ ਹੁਣ ਤਿਆਰ ਕਰਨਾ ਸੀ।
ਉਦੋਂ ਮੰਨ ਲਓ ਆਈ ਪ੍ਰਾਈਮਰ ਮਾਰ ਕੇ ਦਾਣੇ ਢੋਣ ਦਾ ਕਰਤਾ ਸੀ ਕਿਰਾ ਸੀ।
ਅੱਛਾ, ਆਈ ਆਈ ਅਗਲੇ ਨੂੰ ਕਹਤਾ ਵੀ ਕਿਹੜਾ। ਅੱਛਾ, ਦਾਣੇ ਢੋਣਾ ਕਰਤਾ ਤਾਂ ਥੋੜਾ ਜਿਹਾ ਪ੍ਰਾਣ ਜਿਹਾ ਪੈ ਗਿਆ ਉਹ ਚ।
ਹਾਂਜੀ। ਆਹ ਟਰਾਲਾ ਆਪਣਾ ਉੱਤਰਾਖੰਡ ਜਾਣਾ ਜੀ, ਉਹ ਵੀ ਉੱਤਰਾਖੰਡ ਜਾਣਾ ਨਾਲ ਉਹਦੇ ਦੋ ਟਰਾਲੇ।
ਪਿਛਲੀ ਵਾਰ ਜਦੋਂ ਮੈਂ ਆਇਆ ਸੀ, ਇੱਕ ਰਾਜਸਥਾਨ ਜਾਣਾ ਸੀ ਹਨਾ, ਅਜਮੇਰ ਸ਼ਰੀਫ ਜਾਣਾ ਸੀ।
ਰਾਜਸਥਾਨ ਅਜਮੇਰ ਗਿਆ ਸੀਗਾ ਜੀ ਉਹ ਵੀ। ਆਹ ਉੱਤਰਾਖੰਡ ਜਾਣੇ ਦੋਨੇ ਟਰਾਲੇ ਜੀ।
ਅੱਛਾ, ਇਹ ਉੱਤਰਾਖੰਡ ਜਾਣੇ, ਇਹ ਲੰਬੇ ਘੱਟ ਆ ਕੋਡੇ ਹੀ ਆ?
ਉੱਤਰ ਇਹ 18 ਫੁੱਟ ਆ ਜੀ, ਇੱਕ 18 ਇੱਕ 16, ਦੋ ਜਾਣੇ ਜੀ।
ਉਹ ਗੰਨਾ ਗੁੰਨੇ ਦਾ ਕੰਮ ਕਰਦੇ ਆ ਉੱਥੇ ਉੱਤਰਾਖੰਡ ਦੇ ਵਿੱਚ ਵੀ ਹਨਾ ਲੋਕ।
ਗੰਨੇ ਗੁੰਨੇ ਦਾ ਕੰਮ ਕਰਦੇ ਜੀ ਉੱਤਰਾਖੰਡ ਵਾਲੇ। ਹਾਂਜੀ।
ਹਾਂ, ਇੱਕ ਸਭ ਤੋਂ ਵੱਡੀ ਆਹ ਸਪੋਰਟ ਕਾਹਤੋਂ ਲਾਈ ਹੈ? ਪਿੱਛੋਂ ਹਟ ਜਾਂਦੀ ਹੈ ਕਿ?
ਇਹ ਤਾਂ ਹਟੂਗੀ ਜੀ, ਇਹ ਤਾਂ ਵੈਸੇ ਹੁਣ ਵੈਲਡਿੰਗ ਵਾਸਤੇ ਲਾਈ ਅਸੀਂ, ਵੈਲਡਿੰਗ ਵਾਸਤੇ ਲਾਈ ਹੈ ਤਾਂ।
ਅੱਛਾ, ਬਿਲਡਿੰਗ ਵਾਸਤੇ ਲਾਈ ਹੈ। ਇੱਕ ਮੈਂ ਤੁਹਾਨੂੰ ਜਿਹੜੇ ਬੰਦੇ ਨੇ ਪੁਰਾਣੀਆਂ ਵੀਡੀਓ ਲੱਖੇ ਦੀਆਂ ਦੇਖੀਆਂ ਉਹ ਵੱਖਰੀ ਗੱਲ ਆ, ਪਰ ਮੈਂ ਤੁਹਾਨੂੰ ਨਵੇਂ ਬੰਦਿਆਂ ਲਈ ਦੱਸ ਦਿੰਨਾ ਗੱਲ ਕਿ ਲੱਖੇ ਭਾਈ ਕਈ ਵਾਰੀ ਹਰ ਵਾਰੀ ਨਾ ਨਵੇਂ ਬੰਦੇ ਦੇਖਦੇ ਹੁੰਦੇ ਆ।
ਹਾਂਜੀ।
ਜਿਹੜੀ ਆਪਾਂ ਟਰਾਲਾ ਹਿੱਲਣ ਤੋਂ ਸੈਟਿੰਗ ਕਰਦੇ ਹਾਂ, ਉਹ ਕੀ ਕਰਦੇ ਆ ਵੀ ਮਤਲਬ ਟਰਾਲਾ ਕਈ ਵਾਰੀ ਐਵੇਂ ਹਿਲਦਾ ਜਾਂਦਾ, ਉਹ ਬੁਸ਼ ਵੜਦਾ ਜਾਂਦਾ ਮਗਰਲੇ
ਹਾਂ, ਉਹ ਨਹੀਂ ਹਿਲਦਾ। ਇੱਕ ਤਾਂ ਆਪਾਂ ਨੂੰ ਬੋਸ਼ ਹੈਵੀ ਆਪਣੇ ਲੱਗੇ ਹੋਏ, ਮੰਨ ਲਓ ਸਪੈਸ਼ਲ ਜਦੋਂ ਸਟੀਲ ਕਹਿੰਦੇ ਆ ਉਹਦੇ ਲੱਗੇ ਹੋਏ ਆ।
ਜੀ। ਹਾਂ
ਇਹਦੇ ਵਿੱਚ ਸਿਸਟਮ ਲੱਗਿਆ ਹੁੰਦਾ ਸਾਡਾ ਅੰਦਰ, ਜਦੋਂ ਅੱਗੇ ਟਰਾਲਾ ਡਿੱਗ ਪਿਆ ਉਹਨੇ ਐਂ ਨਹੀਂ ਕਰਨਾ, ਉਹ ਸਿਸਟਮ ਲੱਗਿਆ, ਜਿੱਥੇ ਖੜਾ ਟਰਾਲਾ ਉੱਥੇ ਹੀ ਖੜੂਗਾ।
ਹਾਂ ਹੂੰ ਹਾਂ, ਨਹੀਂ ਆਮ ਤੌਰ ਤੇ ਕੀ ਹੁੰਦਾ ਨਾ ਕਿ ਜਦੋਂ ਟਰਾਲਾ ਆਪਾਂ ਵਾਪਸ ਲਈ ਆਉਂਦੇ ਆ, ਉਦੋਂ ਹਲਕਾ ਹਲਕਾ ਟਰਾਲਾ ਝੋਲ ਦੇ ਨਾਲ ਸਪੇਸ ਦੇਈ ਜਾਂਦਾ ਤੇ ਉਹਦੇ ਨਾਲ ਬੁਸ਼ ਵੱਡੀ ਤੁਰਿਆ ਜਾਂਦਾ।
ਹਲਕਾ ਹਲਦਾ ਦੇਈ ਜਾਂਦਾ, ਬੋਸ਼ ਵੱਢੀ ਜਾਂਦੇ, ਸ਼ਾਫਟ ਢਿੱਲ ਪੈ ਜਾਂਦੀ, ਮੁੜ ਕੇ ਖੜਕਦਾ ਉਹ, ਪਰ ਆਪਣਾ ਨਹੀਂ ਕਰੂਗਾ ਜੀ ਇਹ, ਆਪਣੇ ਸਿਸਟਮ ਲੱਗਿਆ ਵਾ ਸਾਰਾ।
ਹਾਂ ਹਾਂ, ਤੇ ਇਹ ਲੱਖਾ ਕੀ ਕਰਦਾ, ਉਹਨੂੰ ਇੱਕ ਉਹਨੂੰ ਖਤਮ ਕਰ ਦਿੰਦਾ। ਇੱਕ ਲੱਖੇ ਹੋਰ ਕੰਮ ਹੁੰਦਾ, ਜਦੋਂ ਟਰਾਲਾ ਇਹਦੇ ਤੇ ਪਿਆ ਹੁੰਦਾ ਨਾ, ਉਦੋਂ ਆਜ਼ਾਦ ਪਿਆ ਹੁੰਦਾ ਤੇ ਉਹ ਐਵੇਂ ਵੀ ਬੁੜਕਦਾ ਹੁੰਦਾ।
ਉਹ ਲੋਕ ਲੱਗੇ ਵੇ ਆਪਣੇ, ਜੇ ਕੋਈ ਨੇੜੇ ਜਾਣਾ ਫਿਰ ਤਾਂ ਕੋਈ ਚੱਕਰ ਨਹੀਂ, ਉਵੇਂ ਲਈ ਫਿਰ ਤਾਂ ਦੂਰ ਜਾਣਾ ਲੋਕ ਲਾਓ, ਟਰਾਲਾ ਖੜਕੂਦਾ ਨਹੀਂ,
ਹਾਂ, ਟਰਾਲਾ ਐਵੇਂ ਫੜਿਆ ਜਾਊਗਾ।
ਫੜਿਆ ਜਾਊਗਾ, ਟਰਾਲਾ ਨਹੀਂ ਖੜਕੂਗਾ, ਜਿਵੇਂ ਮਰਜ਼ੀ ਦੱਬੀ ਜਾਓ ਤੁਸੀਂ।
ਤੇ ਹਾਂ, ਇੱਕ ਗੱਲ ਮੈਨੂੰ ਹੋਰ ਦੱਸ ਦੇ ਟਰਾਲੇ ਬਾਰੇ, ਲੈਫਟ ਵਾਲੇ ਬਾਰੇ। ਪਿਛਲੀ ਵੀਡੀਓ 'ਚ ਵੀ ਆਪਾਂ ਦੱਸਿਆ ਬਈ ਟਰਾਲਾ ਨਾ ਜਦੋਂ ਆਪਾਂ ਚੱਕਦੇ ਆ ਤਾਂ ਆਮ ਬਹੁਤ ਵਾਰੀ ਲੰਬਾ ਜੈਕ ਬਾਹਲਾ ਲੱਗਿਆ ਹੁੰਦਾ ਟਰਾਲਿਆਂ ਦੇ, ਟਰਾਲਾ ਉੱਤੇ ਪਿਆ ਵੀ ਝੂਟਾ ਮਾਰ ਜਾਂਦਾ ਟਰਾਲਾ, ਤੇ ਟਰਾਲਾ ਮਤਲਬ ਚੱਕਿਆ ਵੀ ਨਹੀਂ ਜਾਂਦਾ ਮਾੜੇ tractor ਤੋਂ।
ਲੱਗਿਆ ਹੁੰਦਾ ਝੂਟਾ ਮਾਰਦਾ।
ਇਹ ਟਰਾਲਾ ਤੇਰੇ ਵਾਲਾ ਚੱਕਿਆ ਜਾਊਗਾ, ਝੂਟਾ ਨਹੀਂ ਮਾਰੂਗਾ?
ਇਹ ਚੀਜ਼ ਦੀ ਅਸੀਂ ਗਾਰੰਟੀ ਦਿੰਦੇ ਹਾਂ, ਕਿਉਂਕਿ ਅਸੀਂ ਜਿਹੜੇ ਵੀ ਮੰਨ ਲਓ ਜਿੱਕ ਪਾਉਂਦੇ ਆ, ਜਿੱਥੋਂ ਟਰਾਲੇ ਸ਼ੁਰੂ ਹੋਏ ਆ, ਚਲੋ ਆਪਾਂ ਤਾਂ ਹੁਣ ਲੱਗਿਆ 5-10 ਸਾਲਾਂ ਦੇ, ਜਿੱਥੇ ਬਿਲ ਗਏ ਨੂਰਮਹਿਲ ਬਣਦੇ ਆ, ਉਹਨਾਂ ਨਾਲੋਂ ਸਾਡੇ ਜਿੱਕਾਂ ਜੁੱਕਾਂ ਦਾ ਹਰੇਕ ਚੀਜ਼ ਦਾ ਫਰਕ ਹੈ।
ਕਿਉਂ?
ਜਿੱਕ ਵੱਡੇ ਆ, ਸ਼ਾਫਟਾਂ ਮੰਗਰ ਹੈ, ਮੰਨ ਲਓ 60 HP 65 HP tractor ਹੁਣ ਆਮ ਲੋਕਾਂ ਕੋਲੇ, ਅਸੀਂ ਇਹ 40-45 HP ਤੋਂ ਵੀ ਡਬਲ ਜਿੱਕ ਚਕਾਵਾਂਗੇ, ਕੋਈ ਦਿੱਕਤ ਨਹੀਂ, ਜੇ ਮਰਜ਼ੀ ਚੱਕੋ, ਉਹਨਾਂ 'ਚ ਕੋਈ ਸਫਾਈ ਨਹੀਂ ਆਉਂਦੀ।
ਹੂੰ ਹੂੰ ਹਾਂ, ਆਮ ਤੌਰ ਤੇ।
ਸਿੰਗਲ ਟਾਇਰ ਇਹ ਟਰਾਲੇ ਦੇ, ਡਬਲ ਟਾਇਰ ਇਹਦੇ 11 ਫੁੱਟੇ ਦੇ ਮਿੱਟੀ ਵਾਲੇ ਦੇ ਵੀ ਡਬਲ ਕਰਤੇ ਸੀ ਜਿੱਕ, ਉਹਦੇ ਵੀ ਐਤਕੀ ਅਸੀਂ ਜਿੱਕ ਡਬਲ ਪਾਤੇ ਜਿਹੜੇ ਮਿੱਟੀ ਦੇ ਚੱਲਦੇ ਟਰਾਲੇ, ਕਿਉਂਕਿ ਇਹਦੀ ਜਿੱਕ ਦੀ ਕੰਪਲੇਂਟ ਬਾਹਲੀ ਆਉਂਦੀ ਸੀ, ਇਹ ਡੇਲੀ ਚੱਲਦਾ, ਸਿੰਗਲ ਜਿੱਕ ਤੇ ਦਾ ਵੱਧ ਰਹਿੰਦੀ ਹੈ, ਲੀਕ ਹੀ ਰਹਿੰਦਾ ਸੀ ਇਹ, ਤੇ ਡਬਲ ਕਰਤੇ ਜਿੱਕ ਦੋ ਪਾਤੇ ਜੀ ਇਹਦੇ ਵੀ, ਮਿੱਟੀ ਵਾਲੇ ਦੇ ਵੀ ਦੋ ਪਾਤੇ ਸੀ।
ਅੱਛਾ। ਹੂੰ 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 ਇਹਦੇ ਜੈਕ ਦੋ ਲੱਗ ਗਏ। ਹੂੰ, ਆਪਾਂ 6
ਆਪਣਾ 6 ਮਹੀਨੇ
ਹਾਂ, ਇਹ ਡੇਲੀ ਚੱਲਦਾ, ਇਹਦਾ ਜਿੱਕ ਲੀਕ ਹੀ ਰਹਿੰਦਾ, ਕਿਤੇ ਵਿੰਗਾ ਹੋ ਗਿਆ, ਕਿਤੇ ਕਿਵੇਂ ਹੋ ਗਿਆ, ਇਹਦੇ ਡਬਲ ਕਰਤੇ ਵੀ ਇਹ ਵੀ ਜੱਬ ਨਿਬੇੜਤਾ,
ਮਹੀਨਿਆਂ ਬਾਅਦ ਇੱਕ ਵਾਰੀ ਚੱਕਣਾ। ਨਹੀਂ, ਇੱਕ ਇਹ ਗੱਲ ਦਾ ਵੀ ਫਰਕ ਆ। ਹੁਣ ਕਈ ਵਾਰੀ ਜੈਕ ਬੰਦਾ ਬਹੁਤ ਪਿੱਛੇ ਤੋਂ ਕਰਕੇ ਲਾ ਦਿੰਦਾ,
ਪਿੱਛੇ ਤੋਂ ਕਰਕੇ ਲਾਉਂਦਾ, ਉਹ ਵੀ ਫਰਕ ਪੈਂਦਾ ਹੀ ਚੱਕਣ ਦਾ, ਇੱਥੋਂ ਲਾਉਂਦਾ, ਬਸ ਉਹੀ ਸੈਟਿੰਗ ਹੁੰਦੀ ਹੈ ਇਹਦੀ ਜਿੱਕ ਦੀ।
ਇੱਕ ਬੰਦਾ ਜੈਕ ਇੱਥੋਂ ਲਾਉਂਦਾ।
ਉਸੇ।
ਜਿਹੜਾ ਬੰਦਾ ਉੱਥੇ ਥਿਊਰੀ ਵਰਤ ਗਿਆ, ਉੱਥੇ ਤਾਂ ਬਸ ਸੈਟਿੰਗ ਉਸੇ ਹਿਸਾਬ ਨਾਲ ਹੀ ਚੱਲਣੀ ਸਾਰੀ, ਅੱਧਾ ਭਾਰ
ਹਾਂ, ਉੱਥੇ ਅੱਧਾ ਅੱਧਾ ਭਾਰ ਆ, ਜਿਵੇਂ ਪ੍ਰੀਤ ਆਪਾਂ ਕਹੀ ਦਾ ਵੀ ਹਾਂ ਹੁਣ ਆਪਾਂ ਨੂੰ ਮੁੱਢੋਂ ਫੜ ਕੇ ਕਵੇ ਤਾਂ ਐਂ ਕਹੀ ਨਹੀਂ ਚੱਕੀ ਜਾਂਦੀ, ਤੇ ਥੱਲਿਓਂ ਬੰਦਾ ਕੁਆਂਟਲ weight ਵੀ ਚੱਕ ਲੈਂਦਾ।
ਕਿ ਹਾਂ ਬਸ ਉਹ ਠੀਕ ਹੈ ਜੀ। ਬਸ
ਉਵੇਂ ਹੀ ਇੱਥੇ ਟਰਾਲੀ ਤੇ ਆ। ਹੁਣ ਜੇ ਮੈਂ ਚੱਕ ਕੇ ਇਹਦੇ ਇੱਥੋਂ ਜੈਕ ਲਾਤਾ, ਹੁਣ ਇੱਥੋਂ ਕਿੱਥੋਂ ਚੱਕੂਗਾ ਬਈ ਟਰਾਲੀ?
ਨਹੀਂ ਚੱਕਿਆ ਜਾਂਦਾ ਜੀ, ਉੱਥੇ ਚੱਕਿਆ
ਜਿਹੜਾ ਟਰਾਲਾ ਹੁਣ ਮੁੱਢੋਂ ਇਹ ਜਮਾਂ ਮੁੱਢ 'ਚ ਪੈ ਗਿਆ, ਠੀਕ ਆ, ਮੁੱਢੋਂ ਇਹ ਚੱਕ ਲੂਗਾ।
ਪੈ ਗਿਆ।
ਹੈਂ?
ਪੁੱਠੇ ਪੁੱਠੇ ਜੇ ਕੂੰ ਲਾਤੇ, ਇਧਰੋਂ ਲਾਤੇ ਨਹੀਂ ਉਧਰੋਂ ਲੱਗਦੇ ਹੁੰਦੇ ਆ।
ਹਾਂ,
ਪੁੱਠੇ ਲਾਤੇ, ਜੈਕ ਡਬਲ ਕਰਤੇ, ਇਹ ਵੀ ਸ਼ੋਧ ਕਰਤੀ ਸਾਰੀ।
ਤੇ ਡਾਲੇ ਬਾਰੇ ਵੀ ਮੈਨੂੰ ਦੱਸ, ਡਾਲੇ ਦੀ ਕੀ ਕੀ ਸਪੈਸ਼ਲ ਮੋਡੀਫਿਕੇਸ਼ਨ ਕੀ ਰਹਿੰਦੀ ਆ? ਕਿਉਂਕਿ ਨਾ ਬਹੁਤ ਬਹੁਤ ਵਾਰ ਕੀ ਹੁੰਦਾ ਨਾ, ਜੇ ਟਰਾਲਾ ਖੁੱਭ ਗਿਆ, JCB ਨੇ ਧੱਕਣਾ ਹੁੰਦਾ ਟਰਾਲਾ, ਹੈਂ, JCB ਨੇ ਹੁੱਡ ਲਾ ਕੇ ਧੱਕਣਾ ਹੁੰਦਾ ਟਰਾਲਾ, ਤੇ ਉਦੋਂ ਕੀ ਹੁੰਦਾ ਕਿ ਉਦੋਂ ਟਰਾਲਾ ਵਿੰਗਾ ਹੋ ਜਾਂਦਾ ਜਾਂ ਟਰਾਲੇ ਨੂੰ ਧੱਕ ਵੱਜ ਜਾਂਦੀ ਹੈ।
ਇੱਧਰ ਆਈ ਤਾਂ ਹੈ ਨਹੀਂ। ਧੱਕਣਾ ਹੁੰਦਾ। ਹਾਂ, ਵੈਸੇ ਤਾਂ ਆਪਣੇ ਹੈਵੀ ਇਹ ਵਿੰਗੇ ਹੋਣ ਵਾਲੇ ਹੈ ਹੀ ਨਹੀਂ।
ਹਾਂ
ਆਹ ਹੁੱਕਾਂ ਸੀ ਇੱਕ ਦੀ ਬਜਾਏ ਤਿੰਨ ਇਸੇ ਕਰਕੇ ਲਾਤੀਆਂ, ਇਹਨਾਂ ਦੇ ਵਿੱਚ ਬਾਗਟ ਅੜੂ ਅੜੂ, ਇਹ ਵਿੰਗੀਆਂ ਹੋਣਗੀਆਂ ਲੱਗ ਵੀ ਜਾਣਗੀਆਂ, ਡਾਲੇ ਨੂੰ ਕੁਝ ਨਹੀਂ ਹੁੰਦਾ।
ਹਾਂ
ਇਹਦੇ 'ਚ ਬਾਗਟ ਜਿਵੇਂ ਮਰਜ਼ੀ ਡਾਲੋ, ਬਾਗਟ ਡਾ ਕੇ ਧੱਕੂਗਾ।
ਹੂੰ ਹੂੰ
ਆਹ ਸਾਡਾ ਹੈਵੀ ਹੈ, ਇਹ ਤਾਂ ਜਿਵੇਂ ਮਰਜ਼ੀ ਲਾਈ ਚਲੋ, ਇਹ ਨਹੀਂ ਪੱਟੀ ਦਾ। ਜੇ ਸਿੰਗਲ ਹੁੱਕ ਲਾਉਣੇ ਆ ਤਾਂ ਉਹਦੇ 'ਚ ਤਿਲਕਦਾ, ਇਹਦੇ 'ਚ ਬਾਗਟ ਤਿਲਕਦਾ ਨਹੀਂ, ਇਹ 'ਚ ਫਸੂਗਾ।
ਹੂੰ ਹਾਂ, ਜੇ ਖਿੱਚਣਾ ਵੀ ਪੈ ਗਿਆ ਖਿੱਚੂਗਾ ਵੀ, ਤਾਂ ਜੇ ਧੱਕਣਾ ਵੀ ਪੈ ਗਿਆ ਤਾਂ ਧੱਕਿਆ ਵੀ ਜਾਊਗਾ, ਐਵੇਂ ਕਰਕੇ, ਐਵੇਂ ਮੱਥਾ ਲਾ ਕੇ ਨੂੰ, ਕਿਉਂਕਿ ਜ਼ਿਆਦਾ ਚੌੜਾ।
ਲਾ ਕੇ ਜਿਵੇਂ ਮਰਜ਼ੀ ਧੱਕੋ, ਖਿੱਚਣਾ ਹੀ ਪੈ ਗਿਆ ਖਿੱਚਿਆ ਵੀ ਜਾਊਗਾ, ਧੱਕਿਆ ਵੀ ਜਾਊਗਾ, ਐਵੇਂ ਕਰਕੇ ਧੱਕਿਆ ਜਾਊਗਾ ਹਾਂ, ਇਹ ਅਸੀਂ ਤਿੰਨ ਹੁੱਕਾਂ ਇਸੇ ਹਿਸਾਬ ਨਾਲ ਹੀ ਕਰਾਂਗੇ ਵੀ ਇਹਦੇ 'ਚ ਬਾਗਟ ਵੀ ਅੜਦਾ, ਮਗਰ ਟਰਾਲੀ ਪਾਉਣੀ ਆ ਇਹਦੇ 'ਚ ਨਹੀਂ ਪੈਂਦੀ, ਇਹਦੇ 'ਚ ਪਾ ਲਓ, ਛੇਤੀ ਪਾਉਣੀ ਆ ਉਹਦੇ 'ਚ ਪਾ ਲਓ, ਬਸ ਜਿੱਥੇ ਮਰਜ਼ੀ ਪਾ ਕੇ ਲੈ ਜਾਓ।
ਹਾਂ ਵੀ
ਕਈ ਕੰਮ ਕਰਦੀਆਂ ਇਹ ਤਿੰਨ ਹੁੱਕਾਂ।
ਹੂੰ ਜਮਾ ਸਹੀ ਹੈ ਲੱਖੇ।
ਹਾਂਜੀ,
ਲੱਖੇ ਭਾਈ, ਜਿਹੜਾ tractor ਮਤਲਬ ਜਿਹੜਾ ਡਾਲੇ ਦੇ ਜਿਹੜੇ tractor ਆ, ਉਹਦੀ ਖਿਚਾਈ ਤੇ ਜਾਂ ਇਹਦੇ ਦਾਬੂਲਾਰ ਦਾ ਵੀ ਫਰਕ ਪੈਂਦਾ
ਫਰਕ ਹੁੰਦਾ ਜੀ, ਉਹ ਤਾਂ ਮੇਨ ਉਹੀ ਚੀਜ਼ ਦੇਖਣੀ ਪੈਂਦੀ ਸਾਨੂੰ ਟਰਾਲੇ ਦੇ ਵਿੱਚ,
ਵੀ ਕਿੰਨੇ ਪਰਸੈਂਟ ਟਾਇਰ ਅੱਗੇ ਲੱਗਣੇ ਆ, ਕਿੰਨੇ ਪਰਸੈਂਟ ਪਿੱਛੇ ਲੱਗਣੇ ਆ, ਕਿੱਥੇ ਲੱਗਣੇ ਆ ਮਿਣਤੀ ਦੇ ਵਿੱਚ।
ਅੱਗੇ ਲੱਗਣੇ ਕਿੰਨੇ ਪਰਸੈਂਟ ਹੋਣ, ਕਿੱਥੇ ਲੱਗਣੇ, ਉਹ ਮੇਨ ਸੈਟਿੰਗ ਹੈ ਜਿਹਦੀ ਟਰਾਲੇ ਦੀ। ਸਭ ਤੋਂ ਮੇਨ ਕੰਮ ਇਹਦਾ ਹਿੱਸੇ ਦਾ ਤੇ ਮੂਹਰੇ ਗਾਟੇ ਦਾ।
ਹਾਂ ਹਾਂ
ਬਾਕੀ ਤਾਂ ਮੰਨ ਲਓ ਜਿਹੋ ਜਿਹਾ ਮਰਜ਼ੀ ਤਿਆਰ ਕਰ ਲਓ, ਆਪਦੀ ਦੁਕਾਨਦਾਰੀ ਹੈ, ਪਰ ਜਿਹੜਾ ਮੇਨ ਕੰਮ ਆ ਇਹਦੇ 'ਚ ਉੱਥੋਂ ਥਿਊਰੀ ਵਿੱਚ ਚੱਲਦੀ ਹੈ, ਉੱਥੋਂ ਹੀ ਝੂਟਾ ਖਤਮ ਹੋਣਾ, ਉੱਥੇ ਹੀ tractor ਦਾ ਇਹਨੇ ਜ਼ੋਰ ਘੱਟ ਲਵਾਉਣਾ, ਉੱਥੇ ਹੀ ਇਹਨੇ tractor ਨੇ ਖੁੱਬੇ ਬਣੇ ਸੌਖਾ ਕੱਢਣਾ, ਉੱਥੋਂ ਹੀ ਉੱਠਣੋਂ ਹਟਣਾ ਸਾਰਾ ਕੁਝ, ਬਸ ਉੱਥੇ ਤੇ ਉੱਥੇ ਹੀ ਕੰਮ ਹੈ ਇਹਦਾ ਮੇਨ 'ਚ।
ਹਾਂ, ਉਹ ਉੱਥੋਂ ਹੀ ਝੂਟਾ ਖਤਮ ਹੋਣਾ, ਉਹ ਉੱਥੋਂ ਹੀ ਉੱਠਣੋਂ ਹਟਣਾ। ਵੀ ਮਤਲਬ ਜੇ ਆਪਾਂ ਉਹਦੀ ਰੇਸ਼ੋ ਨੂੰ ਵਧਾਤਾ ਜਾਂ ਘਟਾਤਾ, ਉਹਦਾ ਨੁਕਸਾਨ ਹੋਣਾ ਹੀ ਹੋਣਾ।
ਸੂਤਾਂ 'ਚ ਵੀ ਨੁਕਸਾਨ ਹੁੰਦਾ, ਵਾਲੀ ਗੱਲ ਕੀ ਇੰਚਾਂ 'ਚ ਵੀ।
ਤੇ ਮਾੜਾ ਜਿਹਾ ਪੁੱਛ ਲਈਏ, ਆਜੋ ਬਾਈ, ਕਿਹਦਾ ਟਰਾਲਾ ਆ, ਕਿੰਨਾ ਦਾ ਬਾਈ ਇਹ ਤੁਹਾਡਾ? ਆਜੋ ਆਜੋ, ਆ ਤਾਂ ਭੂਆ ਦਾ ਮੁੰਡਾ ਹੀ ਆ ਗਿਆ ਸਾਡੀ ਦਾ। ਇਹਦੀ ਲਾਵਾਂ ਚੱਲ ਫਿਰ ਆਪਦੇ ਆਏ ਨਾ ਕਹਿਣ ਵੀ ਆਪਦੇ ਰਿਸ਼ਤੇਦਾਰਾਂ ਨੂੰ ਲਈ ਫਿਰਦੇ ਆ।
ਨਹੀਂ ਨਹੀਂ ਭਰਾ ਆਪਣਾ।
ਨਹੀਂ ਫਿਰ ਮੈਨੂੰ ਐਂ ਦੱਸ ਬਬਰਿਆ ਵੀ ਰੰਗ ਬਾਰੇ ਮੈਨੂੰ ਜਾਣਕਾਰੀ ਦੇ ਟਰਾਲੇ ਦਾ, ਵੀ ਰੰਗ ਤੈਨੂੰ ਕਿਵੇਂ ਲੱਗਿਆ?
ਰੰਗ ਮੈਨੂੰ ਬਹੁਤ ਵਧੀਆ ਲੱਗਾ, ਰੰਗ ਬਹੁਤ ਵਧੀਆ ਲੱਗਾ।
ਹੈਂ, ਵੀਡੀਓ ਭੇਜੀ ਬਾਹਰਲਿਆਂ ਨੂੰ ਆਪਣਿਆਂ ਨੂੰ, ਕੀ ਕਹਿੰਦੇ ਵੀ ਕੀ ਕਮੀ ਦੱਸ?
ਹਾਂਜੀ, ਬਾਹਰਲਿਆਂ ਨੂੰ ਭੇਜੀ ਬਾਹਰ।
ਖੂਬੀਆਂ ਤਾਂ ਦੱਸਤੀਆਂ ਸੀ, ਖੂਬੀਆਂ ਤਾਂ ਗਿਣਾਈ ਜਾਂਦੇ ਆ, ਕਮੀ ਦੱਸ, ਇਹ ਚ ਕਮੀ ਕੀ ਆ?
ਕਮੀ ਤਾਂ ਸਿਰਾ ਹੀ ਹੈ ਇਹਦੇ 'ਚ, ਕਮੀ ਕੋਈ ਹੈ ਹੀ ਨਹੀਂ ਵੀ ਜਿਹੜੀ ਆਪਾਂ ਕਹਿ ਦਈਏ। ਮਤਲਬ ਰੰਗ ਵੱਲੋਂ ਵੀ ਸਾਡੇ ਕੋਲੇ tractor ਫਾਰਮ ਟਰੈਕ ਹੈ, ਅਸੀਂ ਉਹਦੀ ਚੋਇਸ ਨਾਲ ਇਹਨੂੰ ਮਤਲਬ ਰੰਗ ਕਰਵਾਇਆ। ਤੇ ਦੱਸੋ ਜੀ।
ਇੱਕ ਕਮੀ ਆ ਇਹਦੇ ਚ, ਇਹਦੇ 'ਚ ਇੱਕ ਕਮੀ ਆ ਵੀ ਇਹਦੇ 'ਚ ਕੋਈ ਕਮੀ ਨਹੀਂ ਕੱਢ ਸਕਦਾ, ਇਹ ਕਮੀ ਆ ਇਹਦੇ 'ਚ।
ਹਾਂ, ਕਮੀ ਨਹੀਂ ਕੱਢ ਸਕਦਾ। ਹਾਂਜੀ ਹਾਂ,
ਹੈਂ, ਹਾਂ, ਇਹ ਕਮੀ ਆ ਹਨਾ, ਐਵੇਂ ਹੀ ਆ ਨਾ ਗੱਲਬਾਤ।
ਬਿਲਕੁਲ ਜੀ, ਹਾਂਜੀ ਹਾਂ।
ਆਹ ਦੱਸ ਕੇ ਕਰਵਾਇਆ ਕਿ ਨੇ ਆਪੇ ਕੀਤਾ?
ਨਹੀਂ, ਸਾਰਾ ਕੁਝ ਬਾਈ ਨੇ ਆਪ ਹੀ ਕੀਤਾ।
ਆਪੇ ਕੀਤਾ।
ਬਿਲਕੁਲ ਜੀ, ਅਸੀਂ ਤਾਂ ਮਤਲਬ ਤਿਆਰ ਹੋਇਆ ਟਰਾਲਾ ਆ ਕੇ ਦੇਖ ਲਿਆ, ਪਰ ਬਾਈ ਨੇ ਰੂਹ ਖੁਸ਼ ਕਰਤੀ ਕੰਮ ਕਰਕੇ।
ਮਨ ਖੁਸ਼ ਹੈ,
ਬਾਗੋ ਬਾਗ।
ਪੈਸੇ ਦਿੱਤੇ ਲੇਖੇ ਲੱਗ ਗਏ।
ਜਮਾ ਜੀ ਜਮਾ।
ਇਹ ਜਾਣਾ ਬਾਹਰ ਆ?
ਹਾਂਜੀ, ਬਾਹਰ ਜਾਣਾ ਜੀ, ਕਿਰਾ ਇੱਥੇ 5-4 ਮਹੀਨੇ ਰੱਖਾਂਗੇ, ਫਿਰ ਇਹਨੂੰ ਬਾਹਰ ਭੇਜਣਾ।
ਬਸ ਠੀਕ, ਗੱਲ ਬਣ ਗਈ ਬਈ, ਬੰਦੇ ਖੁਸ਼ ਆ ਤੇਰੇ ਲੱਖੇ।
ਹਾਂਜੀ ਹਾਂਜੀ, ਬਾਗੋ ਬਾਗ ਹੈ ਜੀ।
ਪੈਸੇ ਲੱਗੇ ਕਹਿੰਦੇ ਮੁੜ ਆਏ ਸਾਡੇ, ਵਾਪਸ ਆ ਗਏ।
ਬਿਲਕੁਲ ਜੀ ਬਿਲਕੁਲ।
ਸਾਨੂੰ 2 ਰੁਪਈਆਂ ਦੀ ਬਜਾਏ ਇਹੀ ਖੁਸ਼ੀ ਸਾਨੂੰ ਪਹਿਲਾਂ ਚਾਹੀਦੀ ਹੁੰਦੀ ਹੈ ਵੀ ਸਾਡਾ ਜਿਹੜਾ ਗਾਹਕ ਆ ਉਹ ਖੁਸ਼ ਹੋਵੇ।
ਹਾਂਜੀ ਹਾਂ,
ਹਾਂ, ਜਿਹਨੇ ਪੈਸੇ ਲਾਏ ਆ ਉਹ ਸੀਸ ਦੇਵੇ।
ਸਾਨੂੰ 2 ਰੁਪਈਏ ਸੀਸ ਦੇ, ਸਾਨੂੰ 2 ਰੁਪਈਏ ਘੱਟ ਬਣ ਜਾਣ ਪਰ ਸਾਡਾ ਗਾਹਕ ਖੁਸ਼ ਹੋਵੇ।
ਹਾਂ,
ਬਾਗੋ ਬਾਗ।
ਜਾ ਕੇ ਦੋ ਬੰਦਿਆਂ ਨੂੰ ਹੋਰ ਕਹੇ ਵੀ ਬਾਈ ਉੱਥੇ ਜਾਇਓ।
ਕਿੰਨੇ ਇੱਕ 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 ਗੱਲ ਹੋਰ ਦੱਸ ਦੇ, ਟਾਈਮ ਨਾ ਦੇਤਾ ਇਹਨੇ ਕਿ ਲੇਟ ਕੀਤਾ?
ਬਿਲਕੁਲ ਜੀ, ਕਰਾਰ ਤੋਂ ਪਹਿਲਾਂ ਦਿੱਤਾ ਜੀ। ਅਸੀਂ ਇਹਦਾ ਧੰਨਵਾਦ ਕਰਦੇ ਹਾਂ ਬਾਈ ਦਾ।
ਨਹੀਂ, ਆਮ ਤੌਰ ਤੇ ਕਰਾਰੋਂ ਬੇਕਰਾਰ ਹੋ ਜਾਂਦੇ ਨੇ।
ਨਹੀਂ ਜੀ, ਇਹਨਾਂ ਨੇ ਫੋਨ ਕੀਤਾ ਵੀ ਟਰਾਲਾ ਤੁਹਾਡਾ ਤਿਆਰ ਆ ਕੇ ਲੈ ਜਾਓ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਆ ਜਾਓ, ਮੇਰੇ ਹਿਸਾਬ ਨਾਲ 2-4 ਦਿਨ ਤਾਂ ਮੇਰੇ ਡਿੱਕੇ 'ਚ ਲੇਟ ਹੋ ਗਿਆ ਹਜੇ।
ਹਾਂਜੀ ਹਾਂ, ਤੁਹਾਡੇ ਮਾਰੇ ਤਿਆਰ ਕਰਕੇ ਕਢਾਈ ਖੜੇ ਸੀ, ਤੁਹਾਡੀ ਵੇਟ ਕਰਦੇ ਸੀ।
ਹੈਂ, 2-4 ਦਿਨ ਦਾ ਜਿਹੜੇ ਹੋਏ ਆ। ਹੋਰ ਟਰਾਲਾ ਬਾਈ ਕਿਹਦਾ ਬਣਿਆ? ਆ ਜਾਓ, ਦੂਜੇ ਬੰਦੇ ਵੀ ਮਿਲਾ। ਆ ਜਾ ਆ ਜਾ ਲੱਖੇ, ਉਹ ਵੀ ਦਿਖਾ ਹੁਣ। ਆ ਜਾਓ, ਉਹਨਾਂ ਦੇ ਬਿਆਨ ਲੈ ਲਗੇ ਟਰਾਲੇ ਵਾਲਿਆਂ ਦੇ। ਆ ਜਾਓ ਬਾਈ, ਬਿਆਨ ਦਰਜ ਕਰਾਉਣੇ ਤੁਹਾਡੇ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਆ?
ਵਧੀਆ ਬਾਈ, ਵਧੀਆ।
ਕਿਹੜਾ ਟਰਾਲਾ ਤੇਰਾ?
ਆਹ ਬਾਈ।
ਗੱਲ ਇਉਂ ਆ, ਜਿਹੇ ਜਿਹਾ ਲੱਗਦਾ ਉਹੋ ਜਿਹਾ ਹੀ ਦੱਸੀ।
ਨਹੀਂ ਬਾਈ, ਸਿਰਾ ਲੱਗ ਗਿਆ,
ਬਾਲਾ ਕੁਛ ਵਧਾ ਕੇ ਨਾ ਦੱਸੀ, ਕੁਛ ਘਟਾ ਕੇ ਨਾ ਦੱਸੀ, ਕਿਵੇਂ ਆ ਗੱਲਬਾਤ?
ਜਮਾ ਸਿਰਾ ਹੋਇਆ ਵਾ, ਜਮਾ ਸਿਰਾ ਬਾਈ।
ਰੰਗ ਰੁੰਗ ਲੱਖੇ, ਰੰਗ ਦੀ ਕੁਆਲਿਟੀ ਬਾਰੇ ਦੱਸ, ਰੰਗ ਦੀ ਕੁਆਲਿਟੀ ਇੰਨੀ ਕਿਵੇਂ ਵਧੀਆ ਆ ਗਈ ਆ? ਕਮਾਲ ਹੋ ਗਈ ਆ ਯਾਰ, ਪਿੱਛੇ ਨਾਲੋਂ ਵੀ ਸੁਧਰ ਗਿਆ ਕੰਮ।
ਰੰਗ ਬਾਈ ਪਿੱਛੇ ਨੂੰ ਵੀ ਸੁਧਰ ਗਿਆ, ਰੰਗ ਦੀ ਕੁਆਲਿਟੀ ਆ ਕੁਛ ਤਾਂ ਮੰਨ ਲਓ ਰੰਗ ਮਹਿੰਗਾ ਜੀ, ਬਾਕੀ ਪੇਂਟਰ ਦੇ ਸਾਰੇ ਜੀ ਕਰਨ ਦੇ।
ਹੂੰ ਪੇਂਟਰ ਆਪਣਾ ਬਹੁਤ ਚੰਗਾ।
ਸਾਡੀ ਵੀ ਸਫਾਈ ਫੁੱਲ ਆ ਪੇਂਟਰ ਤੋਂ ਪਹਿਲਾਂ, ਰੇਗਮਾਰ ਗ੍ਰਾਈਂਡਰ ਫੁੱਲ ਲਾ ਕੇ ਉਦੋਂ ਬਾਅਦ ਪੇਂਟਰ ਦੀ ਸਾਰੇ ਜੀ।
ਠੀਕ, ਚਲ ਹੁਣ ਮੈਂ ਉਹਦੇ ਬਿਆਨ ਫੇਰ ਦਰਜ ਕਰਨਾ। ਗੱਭਰੂ, ਆ ਕਿਹੜਾ tractor ਆਪਣਾ?
855 ਜੀ।
ਅੱਛਾ, ਤਾਂ ਲਾ ਦੀ ਫੋਟੋ 855 ਦੀ।
ਹਾਂਜੀ,
ਠੀਕ ਆ, ਕਿਵੇਂ ਲੱਗਦਾ? ਅੱਜ ਪਾ ਕੇ ਲਿਜਾਣਾ ਹੈਂ?
ਜਮਾ। ਹਾਂਜੀ। ਹਾਂਜੀ, ਪੂਰਾ ਚਾਹੇ।
ਚਾਹ ਪੂਰਾ ਲੇਟ ਤਾਂ ਨਹੀਂ ਕੀਤਾ?
ਨਹੀਂ, ਲੇਟ ਤਾਂ ਕਰਤਾ ਥੋੜਾ ਜਿਹਾ, ਪਰ ਹੁਣ ਹਾਂ।
ਮੇਰਾ ਕਰਕੇ ਕਰਤਾ ਇਹਨੇ, ਇਹਨੂੰ ਪਤਾ ਸੀ ਉਹਨੇ ਆਉਣਾ ਤਾਂ ਕਰਕੇ ਕਰਤਾ।
ਨਹੀਂ, ਲੇਟ ਦਾ ਕਾਰਨ ਵੀ ਕੁਛ ਹੈਗਾ ਬਾਈ, ਚੀਜ਼ ਜਚਣੀ ਵੀ ਚਾਹੀਦੀ ਹੈ ਨਾ।
ਹਾਂ ਹਾਂ
ਜੇ ਆਪਾਂ ਕਾਹਲੀ ਕਰਾਂਗੇ, ਉਹ ਬਾਈ ਨੇ ਆਪਾਂ ਨੂੰ ਪਹਿਲਾਂ ਦੱਸਤਾ ਸੀ, ਕਾਹਲੀ ਕਰੋਗੇ ਲੈ ਜਾਓ, ਪਰ ਉਹ ਗੱਲ ਨਹੀਂ ਬਣਨੀ।
ਹੂੰ ਹੂੰ
ਪਰ ਅੱਜ ਮਨ ਵੀ ਖੁਸ਼ ਹੋਇਆ ਨਾ।
ਦਿਲ ਖੁਸ਼ ਆ ਯਾਰ।
ਹਾਂ, ਜਮਾਂ ਪੂਰਾ।
ਫਰੀਦ ਬੰਦੇ ਤੇ ਫੋਕਸ ਕਰ ਮਾੜਾ ਯਾਰ, ਨੇੜੇ ਕਰ ਯਾਰ, ਆਨੰਦ ਆ ਗਿਆ ਯਾਰ। ਬਸ ਮੁੜਿਆ ਆਏ, ਪੈਸੇ ਲੱਗੇ ਸਾਰੇ ਆ ਗਏ। ਕਹੋ ਵੀ ਤੀਜੇ ਟਰਾਲੇ ਵਾਲਾ ਵੀ ਮਿਲਾਉਣਾ ਹੈ। ਟੁੱਟ ਪੈਣਾ ਜਮਾਂ ਹੀ ਲੁੱਟ ਕੇ ਲੈ ਗਈ ਤੇਰੀ ਸਮਾਈਲ। ਹੈਂ, ਆ ਜਾਓ।
ਸੰਗਦਾ ਇਹ ਡੀਜੇ ਟਰਾਲੇ ਵਾਲਾ।
ਨਹੀਂ, ਇਹ ਪੁਰਾਣੇ ਕਸਟਮਰ ਆ। ਆ ਪ੍ਰੀਤ, ਇਹਨਾਂ ਵੱਲ ਨੂੰ ਜਾਓ, ਪੁਰਾਣਿਆਂ ਵੱਲ ਨੂੰ ਆਪ ਆ ਜਾਓ। ਇਹ ਬੰਦਾ ਜੱਕਦਾ ਜੱਕਦਾ ਹਾਂ, ਇਹ ਪੁਰਾਣੇ ਆ, ਇਹ ਪੁਰਾਣੇ, ਇਹ ਉਹ ਆ ਜਿਹਦੇ ਸਿਰ ਤੇ ਲੱਖੇ ਦਾ ਕੰਮ ਚੱਲਿਆ।
ਨਹੀਂ ਜਗਦਾ ਨਹੀਂ ਜੀ, ਮੈਂ ਉਹ ਗੱਲ ਕਰ ਰਿਹਾ ਓਲਡ ਕਸਟਮਰ। ਹਾਂਜੀ ਹਾਂਜੀ ਹਾਂਜੀ। ਹਾਂ।
ਹਾਂ, ਇਹ ਉਹ ਬੰਦੇ ਆ, ਫਿਰ ਇਹਨਾਂ ਦਾ ਇੱਜ਼ਤ ਮਾਣ ਤਾਂ ਬਣਦਾ ਸੀ, ਹਨਾ, ਬਣਦਾ ਸੀਗਾ। ਲੈ ਵੀ ਸੱਜਣੋ, ਜੇ ਬਣਾਉਣੇ ਆ ਟਰਾਲੇ, ਸਾਡਾ ਬੰਦਾ ਉਧਰ ਦਾ ਤਾਂ ਯਾਰ ਤੂੰ ਦੇਖ 855 ਵਾਲਾ ਦਾ ਪ੍ਰੀਤ ਉਧਰ ਝਾਕ। ਤੁਸੀਂ ਆਪਦਾ ਦੇਖੋ ਟਰਾਲਾ ਦੇਖੋ, ਤੁਸੀਂ ਆਪਦਾ ਟਰਾਲਾ ਦੇਖੀ ਚਲੋ।
ਬਾਹਲਾ ਖੁਸ਼ ਕੀਤਾ ਪਿਆ ਨਾ ਯਾਰ।
ਬਾਹਲਾ ਖੁਸ਼ ਆ
ਉਹ ਟਰਾਲੇ ਦੇ ਪਹਿਲਾਂ ਵੀ ਨਾ ਪਿੱਛੇ ਹੀ ਫਿਰਦਾ ਸੀ ਨਾ ਜਦੋਂ ਮੈਂ ਭਾਲ ਕੇ ਲਿਆਇਆ। ਨਹੀਂ ਨਹੀਂ, ਮਨ ਖੁਸ਼ ਹੋ ਗਿਆ ਸੱਜਣ। ਤੇ ਕਿੰਨੇ ਚਿਰ ਚ ਟਰਾਲਾ ਦੇ ਦਿਆ ਕਰਾਂਗੇ?
ਟਰਾਲਾ ਬਾਈ 20 ਦਿਨਾਂ ਦਾ ਪ੍ਰੋਸੈਸ ਹੈ ਟਰਾਲੇ, ਜੋ ਸਾਈ ਆ ਗਈ 20 ਤੋਂ 25 ਦਿਨ ਲੱਗ ਜਾਂਦੇ ਸ਼ੌਂਕ ਨਾਲ ਤਿਆਰ ਕਰਨਾ ਜਿਹੜਾ।
ਹੋਰ ਕੀ ਕੀ ਇਕੱਲੇ ਟਰਾਲਿਆਂ ਤੇ ਕੰਸੰਟਰੇਟ ਨਾ ਕਰਗੇ, ਇੱਕ ਉਹ ਬਹੁਤ ਵਧੀਆ ਬਣਦੇ ਆ ਤੇਰੇ ਕੋਲੇ ਲੋਡਰ,
ਲੋਡਰ ਬਣਦੇ ਜੀ, ਹਲ ਵੀ ਬਣਾਉਣੇ, ਤਵੀਆਂ ਵੀ ਬਣਾਉਣੇ, ਸਾਰੇ ਸੰਦ ਹੀ ਆ, ਯਾਨੀ ਕਿ ਖੇਤੀਬਾੜੀ ਦੇ ਜਿੰਨੇ ਅਸੀਂ ਚੱਲਦੇ ਆਪਣੇ ਸਾਰੇ ਬਣਾਉਣੇ।
ਪਰ ਹੁਣ ਜ਼ਿਆਦਾ ਟਰਾਲਿਆਂ ਦੇ ਨਾਂ ਤੇ ਨਹੀਂ ਬਾਹਲਾ ਮਸ਼ਹੂਰ ਹੋ ਗਿਆ ਹਨਾ।
ਮੇਨ ਟਰਾਲੇ ਆਪਣੇ, ਮੇਨ ਟਰਾਲੇ ਆ, ਬਾਕੀ ਜਿਵੇਂ ਆਈ ਜਾਂਦੇ ਕੋਈ ਕਲਟੀਵੇਟਰ, ਤਵੀਆਂ ਬਣਾਈ ਸਭ ਕੁਝ ਹੀ ਜਾਂਦੇ।
ਕਿੰਨੇ ਚਿਰ ਚ ਦੇ ਦਿਓਗੇ ਟਰਾਲਾ ਅੱਜ ਆਰਡਰ ਆਉਂਦਾ?
ਮਹੀਨੇ ਦਾ ਸਮਾਂ ਤਾਂ ਹੈਗਾ ਹੀ ਘੱਟੋ ਘੱਟ, ਜਿਹੜੇ ਜਿਵੇਂ ਆਹ ਟਰਾਲੇ ਤਿਆਰ ਕਰਨੇ ਆ ਮੂਹਰੇ ਕੰਮ ਦੇ ਹਿਸਾਬ ਨਾਲ।
ਹੂੰ
ਜੇ ਕੋਈ ਜ਼ਿਆਦਾ ਕੋਈ ਜਿਸ ਨੂੰ ਐਮਰਜੈਂਸੀ ਹੈ ਪਹਿਲਾਂ ਵੀ ਕੱਢ ਦਿੰਦੇ ਆ, ਮੰਨ ਲਓ ਖੜੇ ਆ ਤਾਂ ਹੁਣ ਦਾਣੀ ਢੋਣੇ ਉਹਨਾਂ ਨੇ, ਹੁਣ ਇਹਨਾਂ ਦਾ ਬਾਈਆਂ ਦਾ ਪਹਿਲਾਂ ਕੱਢ ਕੇ ਦਿੱਤਾ, ਉਹ ਟਰਾਲੇ ਬਣੀ ਜਾਂਦੇ ਸੀ।
ਹੂੰ
ਇਹ ਕਹਿੰਦੇ ਸਾਨੂੰ ਕਾਹਲੀ ਆ ਵੀ ਇੰਨੇ ਟਾਈਮ 'ਚ ਚਾਹੀਦਾ, ਕੋਈ ਗੱਲ ਨਹੀਂ ਭੇਜਣਾ।
ਹੂੰ ਅਸੀਂ ਅਮਰੀਕਾ ਭੇਜਣਾ।
ਹਾਂ, ਉਹਨੇ ਟਾਈਮ 'ਚ ਹੀ ਦਿੱਤਾ ਇਹਨਾਂ ਨੂੰ ਟਰਾਲਾ।
ਹੂੰ ਠੀਕ ਆ, ਠੀਕ ਆ। ਮਤਲਬ ਇੱਕ ਮਹੀਨੇ ਦਾ ਤਾਂ ਮਾੜਾ ਜਿਹਾ ਠੰਡਾ ਮਤਾ ਲੈ ਕੇ ਚੱਲੇ।
ਠੰਡਾ ਮਤਾ, ਬਾਕੀ ਸਿਸਟਮ ਬਹੁਤ ਜ਼ਿਆਦਾ ਹੈ ਨਾ ਜੀ, ਬਰੀਕੀ ਕੰਮ ਹੈ, ਟਾਈਮ ਮੱਲੋ ਮੱਲੀ ਲੱਗ ਜਾਂਦਾ।
ਪੈਸੇ ਕਿਵੇਂ ਰਹਿੰਦੇ ਆ ਵੀ ਮਤਲਬ ਪਹਿਲੇ ਐਡਵਾਂਸ, ਅੱਧ ਵਿਚਾਲੇ, ਤਿੰਨ ਕਿਸ਼ਤਾਂ 'ਚ,
ਨਹੀਂ ਖੈਰ ਸਾਈ ਨੂੰ ਹੈ 50 ਕਰਦੇ, ਕੋਈ ਲੱਖ ਕਰਦੇ, ਬਾਕੀ ਐਂਡ ਤੇ ਹੈ, ਬਾਕੀ ਐਂਡ ਤੇ ਉਹ ਕੋਈ ਦਿੱਕਤ ਨਹੀਂ, ਪਸੰਦ ਆਏ ਤੇ।
ਬਾਕੀ ਐਂਡ ਤੇ ਪਸੰਦ ਆਏ ਤੇ।
ਹਾਂ, ਇਹ ਵੀ ਗੱਲ ਅਸੀਂ ਕਹਿੰਦੇ ਆ ਵੀ ਬਾਅਦ 'ਚ ਜੇ ਪਸੰਦ ਹੋਇਆ ਤਾਂ ਦੇ ਜੀ, ਨਹੀਂ ਖੜਾ ਸਾਡਾ। ਇਹ ਅਸੀਂ ਗੱਲ ਪਹਿਲਾਂ ਕਹਿੰਦੇ ਆ, ਬਾਈਆਂ ਨੂੰ ਵੀ ਕਿਹਾ ਸੀ, ਮੈਂ ਕਿਹਾ ਵੀ ਆਹ ਚੀਜ਼ ਬਣਾਵਾਂਗੇ, ਕਹਿੰਦੇ ਕੋਈ ਗੱਲ ਨਹੀਂ
ਮੰਨ ਲਾ ਮੈਂ ਤੈਨੂੰ 50,000 ਸਾਈ ਦੇਤੀ, ਟਰਾਲਾ ਬਣਾਤਾ, ਮੈਨੂੰ ਪਸੰਦ ਨਹੀਂ ਆਇਆ, ਮੇਰੀ ਸਾਈ
ਬਣਾ ਤਾ ਦੇਵਾਂਗੇ, ਵਾਪਸ ਕਰਾਂਗੇ।
ਵਾਪਸ।
ਪਹਿਲਾਂ ਅਸੀਂ ਰੰਗ ਤੋਂ ਪਹਿਲਾਂ ਵੀ ਤੁਹਾਨੂੰ ਸੱਦਾਂਗੇ, ਵਿੱਚ ਦੀ ਦੋ ਗੇੜੇ ਵੀ ਮਰਵਾਵਾਂਗੇ ਪਹਿਲਾਂ, ਰੰਗ ਹੋਏ ਤੋਂ ਬਾਅਦ, ਬਾਅਦ ਚ ਨਹੀਂ ਸੱਦਦੇ ਸੀ, ਪਹਿਲਾਂ ਵੀ ਦੋ ਗੇੜੇ ਮਰਵਾਵਾਂਗੇ।
ਹੂੰ ਹੂੰ ਹੂੰ
ਬਾਈ ਵੀ ਆਏ ਆ ਵੀ ਹੁਣ ਦੇਖੋ ਵੀ ਕੋਈ ਕਮੀ ਪੇਸ਼ੀ ਹੈਗੀ ਹੈ ਜਾਂ ਨਹੀਂ, ਜੇ ਕਿਤੇ ਹੈਗੀ ਸਾਨੂੰ ਦੱਸੋ, ਅਸੀਂ ਕੱਢਾਂਗੇ।
ਕਿਆ ਬਾਤ ਆ।
ਉਹਦੇ ਵੀ ਇਹੀ ਗੱਲ ਕਹਿ ਕੇ ਗਏ ਇਹ ਬਈ ਸਿਰਾ ਕੋਈ ਕਮੀ ਨਹੀਂ।
ਹੂੰ ਹੂੰ ਹੂੰ
ਅੱਜ ਵੀ ਇਹਨਾਂ ਨੇ ਆਉਣ ਸਾਰ ਇਹੀ ਗੱਲ ਕਹੀ ਹੈ। ਟਰਾਲੇ ਮੇਰੇ ਤਿਆਰ ਨਹੀਂ ਸੀ, ਮੇਰਾ ਮੂਡ ਆਫ ਸੀ ਤੜਕੇ ਦਾ, ਜਦੋਂ ਇਹ ਬਾਈ ਆ ਕੇ ਇਹਨਾਂ ਨੇ ਇਹੀ ਕਿਹਾ, ਕਹਿੰਦੇ ਬਾਈ ਟਰਾਲੇ 'ਚ ਕੋਈ ਤਥਾ ਨਹੀਂ, ਪਾਈਆ ਖੂਨ ਵੱਧ ਗਿਆ, ਫਿਰ ਐ ਮੰਨ ਲਓ ਅੱਧੇ ਘੰਟੇ 'ਚ ਤਿਆਰ ਹੋਇਆ।
ਹੂੰ ਅੱਜ ਜਾਣਾ ਦਾ ਪ੍ਰੀਤ ਵੀਡੀਓ ਬੰਦ ਕਰ ਰਿਹਾ ਸੀ, ਖੂਨ ਵੀ ਕਢਾਉਣ ਜਾਣਾ ਉਦੋਂ ਬਾਅਦ ਲੱਖੇ ਨੇ।
ਨਹੀਂ ਆਉਣ ਸਾਰਾ ਖੜੇ ਬਾਈ ਨੇ ਇਹੀ ਗੱਲ ਕਹੀ, ਕਹਿੰਦੇ ਬਈ ਕਿਤੇ ਕੋਈ ਕਮੀ ਨਹੀਂ, ਟਰਾਲਾ ਸੋਹਣਾ ਬਾਈ।
ਹਾਂ, ਅੱਜ ਨਹੀਂ ਉਹ ਬੰਦੇ ਨੇ
ਸਾਡੇ ਵੀ ਮਨ 'ਚ ਡਰ ਸੀ ਵੀ ਟਰਾਲਾ ਏਡੀ ਦੂਰ ਜਾਣਾ, ਵੀ ਕੋਈ ਕਮੀ ਨਾ ਰਹਿ ਜੇ।
ਪਾਈਆ ਉਹਨੇ ਵਧਾਤਾ, ਪਾਈਆ ਇਹਨੇ ਵਧਾਤਾ, ਅੱਧਾ ਕਿਲੋ ਵੱਧ ਗਿਆ, ਪਾਈਆ ਕਢਾਇਆ ਆਉਣਾ ਅੱਜ ਅਸੀਂ ਖੂਨ।
ਹਾਂ, ਵੱਧ ਗਿਆ ਤਾਂ ਕੋਈ ਚੱਕਰ ਨਹੀਂ, ਜੇ ਕਿਸੇ ਨੂੰ ਚਾਹੀਦਾ ਵੀ ਫੋਨ ਮਾਰ ਦਿਓ, ਦੇ ਦਾਂਗੇ।
ਨਹੀਂ ਲੱਖਾ ਯਾਰ ਵੈਸੇ ਨਾ ਚਲੋ ਸੀਰੀਅਸਲੀ ਲੱਖਾ ਬਹੁਤ ਕਮਾਲ ਬੰਦਾ। ਵੈਸੇ ਤਾਂ ਸ਼ਖਸੀਅਤ ਬੰਦੇ ਦੀ ਪਤਾ ਲੱਗ ਜਾਂਦੀ ਹੁੰਦੀ ਆ, ਬੰਦਾ ਜਦੋਂ ਖੜਦਾ ਬੋਲਦਾ ਗੱਲਬਾਤ ਉੱਥੋਂ ਹੀ ਪਤਾ ਲੱਗ ਜਾਂਦਾ ਵੀ ਬੰਦਾ ਕਹਿੰਦੇ ਦਸਤਾਰ, ਗੁਫਤਾਰ, ਰਫਤਾਰ ਤੋਂ ਪਛਾਣਿਆ ਜਾਂਦਾ ਹਨਾ, ਉਹਦੇ ਬੋਲ ਚਾਲ ਤੋਂ ਸਾਰੇ ਕਾਸੇ ਤੋਂ ਪਤਾ ਲੱਗ ਜਾਂਦਾ।
ਲੱਗੇ ਨਹੀਂ
ਪਰ ਲੱਖੇ ਨਾਲ ਜਦੋਂ ਤੁਸੀਂ ਵਰਤੋਗੇ ਨਾ ਤੁਹਾਨੂੰ ਆਪੇ ਹੀ ਪਤਾ ਲੱਗ ਜਾਊਗਾ ਵੀ ਲੱਖਾ ਕੀ ਚੀਜ਼ ਆ, ਕਿਸ ਤਰ੍ਹਾਂ ਦਾ ਬੰਦਾ ਤੇ ਕਿਵੇਂ ਕੰਮ ਆਉਣ ਵਾਲਾ, ਤੁਹਾਡੇ ਨਾਲ ਉਮਰ ਭਰ ਹੰਢਣ ਵਾਲਾ ਬੰਦਾ ਵੀ। ਮਤਲਬ ਲੱਖੇ ਨਾਲ ਬਾਹ ਪਾ ਲਿਆ ਤਾਂ ਤੁਹਾਨੂੰ ਇਹਦੇ ਕੰਮ ਵਾਲੇ ਮਸਲੇ ਤੇ ਤੁਹਾਨੂੰ ਹੋਰ ਬੰਦਾ ਭਾਲਣ ਦੀ ਲੋੜ ਨਹੀਂ, ਫਿਰ ਲੱਖਾ ਹੀ ਕੰਮ ਕਰਕੇ ਦੇਊਗਾ ਤੇ ਤੁਸੀਂ ਵੀ ਲੱਖੇ ਤੋਂ ਹੀ ਕੰਮ ਕਰਾਉਣਾ ਪਸੰਦ ਕਰੋਗੇ।
ਨਹੀਂ ਪਾਲਣ ਦੇ।
ਜੇ ਤੁਸੀਂ ਟਰਾਲਾ ਬਣਾਉਣਾ ਚਾਹੁੰਦੇ ਆ, ਸੋਹਣਾ ਟਰਾਲਾ ਬਣਾਉਣਾ ਚਾਹੁੰਦੇ ਆ ਤੇ ਜਾਇਜ਼ ਰੇਟ ਆ ਨਾ ਆਪਣਾ।
ਜਾਇਜ਼ ਰੇਟ ਜੀ।
ਰੇਟ ਮੈਂ ਪਿੱਛੇ ਦੋ ਵਾਰੀ ਤਾਂ ਜਾਇਜ਼ ਸੀ, ਮੈਂ ਕਿਹਾ ਕਿਤੇ ਚੱਕ ਨਾ ਦਿੱਤੇ ਹੋਣ ਵਾਲੇ।
ਨਹੀਂ ਜਾਇਜ਼ ਹੀ ਰੇਟ ਨਹੀਂ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਵੀ ਸਾਡੀ ਦੁਕਾਨਦਾਰੀ ਬਣਾਉਣ ਦੀ ਵਿੱਚ ਹੀ ਜ਼ਿਆਦਾ ਦੌੜ ਵੱਜੀ ਵੀ ਹੈ, ਸਾਨੂੰ ਆਮਦਨ ਦਾ ਨਹੀਂ ਇੰਨਾ ਵੀ ਅਸੀਂ ਨਾ ਹੀ ਬਣਾਉਣਾ।
ਹਾਂ ਹਾਂ, ਤੇ ਲੱਖਾ ਜਾਣੀ ਦਾ ਮਾਲਕ ਦੀ ਕਿਰਪਾ ਨਾਲ ਰਾਜਸਥਾਨ ਐਗਰੀ ਵਰਕਸ ਦੇ ਨਾਂ ਤੇ ਬਾਲਿਆਂ ਵਾਲੀ ਪਿੰਡ ਦੇ ਵਿੱਚ ਕੰਮ ਕਰਦਾ।
ਹਾਂਜੀ, ਬਾਲਿਆਂ ਵਾਲੀ ਪਿੰਡ ਜੀ।
ਬਾਲਿਆਂ ਵਾਲੀ ਪਿੰਡ ਆ ਸੱਜਣੋ, ਰਾਮਪੁਰੇ ਫੂਲ ਦੇ ਬਿਲਕੁਲ ਨੇੜੇ ਪਿੰਡ ਆ ਇਹ, ਤੇ ਪਿੰਡ ਦੇ ਵਿੱਚ ਹੀ ਆਪਦੇ ਦੇ ਵਿੱਚ ਬੈਠਾ। ਮਾਲਕ ਦੀ ਕਿਰਪਾ ਨਾਲ ਪਿੰਡ ਦੇ ਵਿੱਚ ਹੀ ਵਰਕਸ਼ਾਪ ਤੇ ਪਿੰਡ ਦੇ ਵਿੱਚ ਹੀ ਸ਼ਹਿਰਾਂ ਨੂੰ ਤਕੜਾ ਕੰਮ ਕਰੀ ਜਾਂਦਾ। ਜੇ ਕਿਸੇ ਨੂੰ ਵੀ ਕੰਮ ਪਸੰਦ ਆਇਆ, ਕਰਵਾਉਣਾ ਤਾਂ ਵੀ ਸੰਪਰਕ ਕਰ ਸਕਦਾ। ਜੇ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਮੁੰਡੇ ਦੀ ਸਪੋਰਟ ਕਰਨੀ ਬਣਦੀ ਆ, ਤਾਂ ਫਿਰ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ ਵੀਡੀਓ। ਜਿਉਂਦੇ ਰਹੋ।